ਬੀਜੇਪੀ ਇੰਨੀ ਮਾੜੀ ਸੀ ਤੇ ਪਹਿਲਾਂ ਸਮਝੌਤੇ ਕਿਉਂ, ਅੱਜ ਝਗੜਾ ਕਿਉਂ?
ਜੀ,
ਗੱਲ ਇਹ ਹੈ ਕਿ ਜਿਹਦੀ ਸਾਂਝ ਨਹੀਂ ਉਹ ਰੌਲਾ ਪਾਉਂਦਾ, ਜਿਹਦੀ ਸਾਂਝ ਬਣ ਜਾਂਦੀ ਆ ਤੇ ਉਹ ਗੁਣ ਗਾਉਣ ਲੱਗ ਕਹਿੰਦਾ ਇਹਨਾਂ ਤੋਂ ਚੰਗੇ ਕੋਈ ਨਹੀਂ। ਪਿੱਛੇ ਜੇ 15-16 ਸਕਾਲਰ Modi ਨੂੰ ਮਿਲ ਕੇ ਆਏ ਤੇ ਉਹ ਕਹਿੰਦੇ Modi ਜਿੰਨਾ ਤੇ ਸਿੱਖਾਂ ਦਾ ਕੋਈ ਸੋਚਦਾ ਹੀ ਨਹੀਂ, ਉਹਨਾਂ ਤੇ ਸਿੱਖ ਨਹੀਂ ਸੋਚਦੇ ਜਿੰਨਾ Modi ਸੋਚਦਾ।
ਜੀ,
ਇੰਨੀ ਜਲਦੀ ਤਾਂ ਫੈਸ਼ਨ ਨਹੀਂ ਬਦਲਦਾ ਜਿੰਨੀ ਜਲਦੀ ਜਥੇਦਾਰ ਬਦਲੇ ਜਾ ਰਹੇ। ਲੋਕਾਂ ਦੇ ਮਨਾਂ ਦੇ ਵਿੱਚ ਇਹ ਭੁਲੇਖਾ ਕਿ ਸ਼ਾਇਦ ਦਿੱਲੀ ਦਾ ਤਖਤ ਜਿਹੜਾ ਉਹ ਅਕਾਲ ਤਖਤ ਨਾਲੋਂ ਉੱਚਾ। ਇਹ ਨਹੀਂ ਕਿ ਅਕਾਲ ਤਖਤ ਉੱਚਾ, ਅਕਾਲ ਤਖਤ ਸਦਾ ਰਹਿਣ ਵਾਲਾ, ਦਿੱਲੀ ਦੇ ਤਖਤ ਤੇ ਪਤਾ ਨਹੀਂ ਕਿੰਨੇ ਆ ਕੇ ਰਾਜ ਕਰਨਾ ਕਿੰਨੇ ਨਹੀਂ।
ਜੀ,
ਕਿਤੇ ਅੰਗਰੇਜ਼ਾਂ ਦਾ ਝੰਡਾ ਝੂਲਦਾ ਸੀ ਪਹਿਲਾਂ, ਮੁਗਲਾਂ ਦਾ ਝੂਲਦਾ ਸੀ, ਫਰਾਂਸੀਸੀਆਂ ਦਾ ਝੂਲਦਾ ਸੀ, ਮਰਹੱਟਿਆਂ ਦਾ ਝੂਲਿਆ, ਸਿੱਖਾਂ ਨੇ ਵੀ 18-19 ਵਾਰ ਝੁਲਾਇਆ। ਅੱਜ ਭਾਰਤ ਦਾ ਝੂਲ ਰਿਹਾ, ਕੱਲ੍ਹ ਨੂੰ ਕੀ ਪਤਾ ਇਸ ਡੰਡੇ 'ਚ ਕੌਣ ਝੰਡਾ ਆਪਣਾ ਫਸਾ ਜਾਏ। ਬੀਜੇਪੀ ਦਾ ਨਿਸ਼ਾਨਾ ਪੰਜਾਬ 'ਚ ਸਰਕਾਰ ਬਣਾਉਣਾ ਨਹੀਂ ਆ। ਬੀਜੇਪੀ ਦਾ ਨਿਸ਼ਾਨਾ ਕਿ ਪੂਰਨ ਬਹੁਮਤ ਦੇ ਨਾਲ ਕਿਸੇ ਦੀ ਵੀ ਸਰਕਾਰ ਪੰਜਾਬ 'ਚ ਨਾ ਬਣੇ। ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਏਡੇ ਏਡੇ ਵੱਡੇ ਮਾਰਚ ਕੱਢੇ, ਐਮਰਜੈਂਸੀ ਦੀਆਂ ਧੱਜੀਆਂ ਉਡਾਤੀਆਂ, ਦਿੱਲੀ ਤੱਕ ਮਾਰਚ ਕੀਤੇ।
ਸਿੱਖ ਸਿਆਸਤ ਅੱਜ ਬੇਹੱਦ ਨਾਜ਼ੁਕ ਦੌਰ ਵਿੱਚੋਂ ਗੁਜ਼ਰ ਰਹੀ ਆ। ਸਿੱਖਾਂ ਦੀਆਂ ਸੰਸਥਾਵਾਂ ਵਿੱਚੋਂ ਜੇ ਆਪਾਂ ਰਾਜਨੀਤੀ ਪਾਰਟੀ ਦੀ ਗੱਲ ਕਰੀਏ ਤਾਂ ਸ਼੍ਰੋਮਣੀ Akali dal, ਜੋ ਕਿ ਹਜ਼ਾਰਾਂ ਸ਼ਹਾਦਤਾਂ ਮਗਰੋਂ ਬਣੀ ਸੀ, ਅੱਜ ਉਸ ਵਿੱਚ ਬਹੁਤ ਜ਼ਿਆਦਾ ਨਿਘਾਰ ਆ ਚੁੱਕਾ ਹੈ। ਇਸੇ ਵਿਸ਼ੇ ਤੇ ਆਪਾਂ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਯੂਨਾਈਟਿਡ Sikh ਸਟੂਡੈਂਟ ਫੈਡਰੇਸ਼ਨ ਤੋਂ ਸਰਦਾਰ ਜੁਗਰਾਜ ਸਿੰਘ ਮਝੈਲ। ਮਝੈਲ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਝੈਲ ਸਾਹਿਬ, ਜੇ ਆਪਾਂ ਗੱਲ ਕਰੀਏ ਅੱਜ ਦੇ ਦੌਰ ਦੀ ਤਾਂ ਸਿੱਖਾਂ ਦੀ ਸੰਸਥਾ ਜਿਹੜੀ ਕਹਿ ਸਕਦੇ ਹਾਂ ਸ਼੍ਰੋਮਣੀ Akali dal ਜਾਂ Sgpc ਵੀ ਕਹਿ ਲਓ, ਉਹਦੇ ਵਿੱਚ ਬਹੁਤ ਜ਼ਿਆਦਾ ਨਿਘਾਰ ਆ ਚੁੱਕਾ ਹੈ। ਕੀ ਕਾਰਨ ਸਮਝੋ ਇਹਦਾ?
ਬੰਦੇ ਦੇ ਜਿਊਣ ਦੇ ਨਾਲ ਉਹਦਾ ਅਖਲਾਕ ਦਾ ਜਿਉਂਦਾ ਹੋਣਾ ਜਿਹੜਾ ਬੜਾ ਜ਼ਿਆਦਾ ਜ਼ਰੂਰੀ ਆ।
ਜੀ।
ਗੁਰਦੁਆਰਾ ਪ੍ਰਬੰਧ ਦੇ ਵਿੱਚੋਂ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚੋਂ ਸ਼੍ਰੋਮਣੀ Akali dal ਨਿਕਲਿਆ, ਜਿਹਨੇ ਰਾਜਸੀ ਅਗਵਾਈ ਕੀਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ।
ਜੀ।
ਪਰ ਸਮੇਂ ਨਾਲ ਹੋਇਆ ਅਜਿਹਾ ਕਿ ਸ਼੍ਰੋਮਣੀ Akali dal ਦੇ ਕੰਟਰੋਲ ਦੇ ਵਿੱਚ ਆ ਗਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੰਟਰੋਲ 'ਚ ਆ ਗਏ ਗੁਰਦੁਆਰੇ।
ਜੀ।
ਸ਼ੁਰੂਆਤ ਇਹਨਾਂ ਦੀ ਹੋਈ ਸੀ ਗੁਰਦੁਆਰਿਆਂ ਦਾ ਪ੍ਰਬੰਧ ਸੁਧਾਰਨ ਦੀ।
ਜੀ।
ਜਿੰਮਾ ਸੀ, ਜਜ਼ਬਾ ਸੀ ਨੌਜਵਾਨਾਂ ਦੇ ਵਿੱਚ। ਉਹਨਾਂ ਨੇ ਗੁਰਦੁਆਰਿਆਂ ਦਾ ਪ੍ਰਬੰਧ ਸੁਧਾਰਨ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ, ਐਕਟ ਬਣ ਗਿਆ, ਪ੍ਰਬੰਧ ਆਪਣੇ ਕੰਟਰੋਲ ਦੇ ਵਿੱਚ ਲੈ ਲਿਆ। ਪਰ ਅੱਜ 100 ਸਾਲ ਬਾਅਦ ਸਿੱਖ ਸੰਗਤਾਂ ਕਹਿੰਦੀਆਂ ਵੀ ਇਸ ਪ੍ਰਬੰਧ ਤੋਂ ਗੁਰਦੁਆਰੇ ਆਜ਼ਾਦ ਕਰਾਉਣੇ।
ਜੀ।
ਮਤਲਬ ਇਹ ਹੈ ਕਿ ਜਿਸ ਇਖਲਾਕ ਦੇ ਨਾਲ ਸ਼ੁਰੂਆਤ ਹੋਈ, ਅੱਜ ਗੱਲ ਲੀਹੋਂ ਲੱਥ ਚੁੱਕੀ ਹੈ, ਅੱਜ ਗੱਲ ਉੱਥੇ ਨਹੀਂ। ਅੱਜ ਸੰਗਤਾਂ ਕਹਿੰਦੀਆਂ ਕਿ ਪ੍ਰਬੰਧ ਬਦਲ ਦਿੱਤਾ ਜਾਏ, ਝਗੜਾ ਮੁਕਾ ਦਿੱਤਾ ਜਾਏ, ਰੌਲਾ ਖਤਮ ਕਰ ਦਿੱਤਾ ਜਾਏ, ਪਰ ਗੱਲ ਉਸ ਪਾਸੇ ਨੇੜੇ ਲੱਗਦੀ ਨਜ਼ਰ ਨਹੀਂ ਆਉਂਦੀ। ਹੁਣ ਇਸ ਸਮੇਂ ਬਹੁਤ ਸਾਰੀਆਂ ਧਾਰਾਵਾਂ ਬਣ ਗਈਆਂ
ਜੀ।
ਬੰਦਿਆਂ ਦੇ ਸਵਾਰਥ, ਬੰਦਿਆਂ ਦੇ ਹਿੱਤ ਜਿਹੜੇ ਆ ਉਹ ਬਹੁਤ ਜ਼ਿਆਦਾ ਅੱਗੇ ਆ ਗਏ। ਕਿਸੇ ਇੱਕ ਦੂਜੇ ਨੂੰ ਡਿਫੇਮ ਕਰਨ ਲਈ ਐਲੀਗੇਸ਼ਨ ਲਾ ਦਿੱਤਾ ਜਾਂਦਾ ਕਿ ਉਹ ਬੀਜੇਪੀ ਦੇ ਨਾਲ ਆ, ਉਹ ਬੀਜੇਪੀ ਦੇ ਨਾਲ ਆ, ਹਾਲਾਂਕਿ ਆਪਣੇ ਸਮਝੌਤੇ ਵੀ ਕਈ ਦਹਾਕੇ ਬੀਜੇਪੀ ਦੇ ਨਾਲ ਹੀ ਰਹੇ ਸਨ।
ਜੀ।
ਜੇ ਬੀਜੇਪੀ ਇੰਨੀ ਮਾੜੀ ਸੀ ਤੇ ਪਹਿਲਾਂ ਸਮਝੌਤੇ ਕਿਉਂ?
ਜੀ।
ਅੱਜ ਝਗੜਾ ਕਿਉਂ? ਗੱਲ ਇਹ ਹੈ ਕਿ ਜਿਹਦੀ ਸਾਂਝ ਨਹੀਂ ਉਹ ਰੌਲਾ ਪਾਉਂਦਾ, ਜਿਹਦੀ ਸਾਂਝ ਬਣ ਜਾਂਦੀ ਆ ਤੇ ਉਹ ਗੁਣ ਗਾਉਣ ਲੱਗ ਜਾਂਦਾ, ਕਹਿੰਦਾ ਇਹਨਾਂ ਤੋਂ ਚੰਗੇ ਕੋਈ ਨਹੀਂ।
ਜੀ।
ਪਿੱਛੇ ਜੇ 15-16 ਸਕਾਲਰ Modi ਨੂੰ ਮਿਲ ਕੇ ਆਏ ਤੇ ਉਹ ਕਹਿੰਦੇ Modi ਜਿੰਨਾ ਤੇ ਸਿੱਖਾਂ ਦਾ ਕੋਈ ਸੋਚਦਾ ਹੀ ਨਹੀਂ।
ਜੀ।
ਉਹਨਾਂ ਤੇ ਸਿੱਖ ਨਹੀਂ ਸੋਚਦੇ ਜਿੰਨਾ Modi ਸੋਚਦਾ, Modi ਜਿੰਨਾ ਵੱਡਾ ਤੇ ਕੋਈ ਸਿੱਖ ਹੀ ਨਹੀਂ। ਇਹਦਾ ਮਤਲਬ ਇਹ ਹੈ ਕਿ ਜਿੰਨਾ ਚਿਰ ਤੱਕ ਆਪਣੀ ਸਾਂਝ ਨਹੀਂ ਬਣਦੀ ਲੋਕਾਂ ਦੀ, ਓਨਾ ਚਿਰ ਤੱਕ ਰੌਲਾ ਪਾਉਂਦੇ ਆ।
ਜੀ।
ਜਿੱਦਣ ਸਾਂਝ ਬਣ ਜਾਊਗੀ ਉਸ ਦਿਨ ਸਾਰੇ ਚੰਗੇ ਹੋ ਜਾਣਗੇ, ਉਸ ਦਿਨ ਬਾਦਲ ਵੀ ਚੰਗੇ ਹੋ ਜਾਣਗੇ, ਉਸ ਦਿਨ Modi ਵੀ ਚੰਗਾ ਹੋ ਜਾਊਗਾ। ਇਹ ਲੋਕਾਂ ਦਾ ਸਿਆਸੀ ਜਿਹੜਾ ਦਿਮਾਗ ਚੱਲਦਾ ਆ, ਉਹਦੇ ਕਾਰਨ, ਲੋਕਾਂ ਦੀਆਂ ਆਪਣੀਆਂ ਨਿੱਜੀ ਗਰਜਾਂ ਦੇ ਕਾਰਨ ਜਿਹੜਾ ਇੰਸਟੀਟਿਊਸ਼ਨ ਖੜਾ ਕੀਤਾ ਸੀ ਗੁਰਦੁਆਰਿਆਂ ਦੇ ਪ੍ਰਬੰਧ ਦੇ ਸੁਧਾਰ ਲਈ, ਅੱਜ ਉਹਦੇ ਤੇ ਸਵਾਲ ਖੜਾ ਹੋ ਰਿਹਾ ਕਿ ਉਹਨਾਂ ਦੇ ਕੋਲੋਂ ਗੁਰਦੁਆਰੇ ਜਾਂ ਤਖਤ ਆਜ਼ਾਦ ਕਰਾਉਣ ਦੀ ਜ਼ਰੂਰਤ ਹੈ ਕਿ ਤਖਤਾਂ ਦੇ ਜਥੇਦਾਰ ਉਹਨਾਂ ਦੇ ਕੰਟਰੋਲ 'ਚ ਨੇ, ਪ੍ਰਬੰਧ ਉਹਨਾਂ ਦੇ ਕੰਟਰੋਲ 'ਚ ਆ, ਤੇ ਸਿੱਖਾਂ ਨੂੰ ਕੋਸ਼ਿਸ਼ ਕਰਕੇ ਉਹਨਾਂ ਕੋਲੋਂ ਆਜ਼ਾਦੀ ਚਾਹੀਦੀ ਹੈ, ਚਾਹੇ ਬੀਜੇਪੀ ਨੂੰ ਲਿਆ ਕੇ ਬਿਠਾ ਦਿਓ, ਪਰ ਪ੍ਰਬੰਧ ਆਜ਼ਾਦ ਕਰਾਉਣਾ।
ਜੀ। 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 ਜੀ।
ਖੇਡ ਇੱਥੇ ਖੜੀ ਹੈ।
ਜੀ। ਜੀ, ਆਪਾਂ ਸੁਣਦੇ ਆਏ ਹਾਂ ਕਿ ਦਿੱਲੀ ਕਦੇ ਸਿੱਖਾਂ ਦੀ ਨਹੀਂ ਪਈ, ਕਿ ਪੰਜਾਬ ਦੀ ਸਕੀ ਨਹੀਂ ਹੋਈ, ਪਰ ਅੱਜ ਵੀ ਕੋਈ ਵੀ ਜਦੋਂ ਕਿਸੇ ਤਰ੍ਹਾਂ ਦਾ ਕੋਈ ਮੁੱਦਾ ਉੱਠਦਾ ਹੈ ਸਿੱਖ ਨਾਲ ਸੰਬੰਧਿਤ, ਪੰਜਾਬ ਨਾਲ ਸੰਬੰਧਿਤ, ਤਾਂ ਸਾਨੂੰ ਦਿੱਲੀ ਦੇ ਮੂੰਹ ਵੱਲ ਵੇਖਣਾ ਪੈਂਦਾ ਹੈ ਵੀ ਅਜਿਹਾ ਕਿਉਂ ਹੈ?
ਉਹਦਾ ਕਾਰਨ ਇਹ ਹੈ ਕਿ ਸਿੱਖਾਂ ਦਾ ਤਖਤ ਜਿਹੜਾ ਕਮਜ਼ੋਰ ਹੋਇਆ ਪਿਆ, ਸਿੱਖਾਂ ਦੀ ਜਿਹੜੀ ਤਾਕਤ ਆ ਉਹ ਡੀਸੈਂਟਰਲਾਈਜ਼ਡ ਹੋਈ ਪਈ ਆ।
ਜੀ।
ਅਸੀਂ ਵੱਖ-ਵੱਖ ਧਾਰਾਵਾਂ ਦੇ ਵਿੱਚ ਵੰਡੇ ਹੋਏ ਆ, ਵੱਖ-ਵੱਖ ਵਿਚਾਰਧਾਰਾਵਾਂ ਦੇ ਵਿੱਚ ਵੰਡੇ ਆ, ਵੱਖ-ਵੱਖ ਅਸੀਂ ਕਲਟ ਆਪੋ ਆਪਣੇ ਬਣਾ ਲਏ।
ਜੀ।
ਇਹ ਗੱਲ ਕਹਿ ਦੇਣੀ ਬੜੀ ਸੌਖੀ ਹੈ ਕਿ ਸਿੱਖਾਂ ਦੇ ਵਿੱਚ ਏਕਤਾ, ਪਰ ਜਿੰਨੀ ਅਨੇਕਤਾ ਸਾਡੇ ਆ ਗਈ ਹੈ, ਮੈਨੂੰ ਲੱਗਦਾ ਕਿਸੇ ਹੋਰ ਧਰਮ ਦੇ ਵਿੱਚ ਇੰਨੀ ਨਹੀਂ ਹੋਊਗੀ।
ਜੀ।
ਜਿੰਨੇ ਇੱਕ ਦੂਜੇ ਦੇ ਖੂਨ ਦੇ ਪਿਆਸੇ, ਇੱਥੇ ਤਾਂ ਇੱਕ ਬੰਦੇ ਦੇ ਵਿਰੁੱਧ ਕਮੈਂਟ ਕਰਦੇ ਉਹਦੇ ਪਿੱਛੇ ਕਤਲ ਕਰ ਦਿੱਤਾ ਜਾਂਦਾ ਹੈ।
ਜੀ।
ਇੰਨਾ ਸਾਡੇ ਅੰਦਰ ਜ਼ਹਿਰ ਤੇ ਕੁੜੱਤਣ ਇੱਕ ਦੂਜੇ ਪ੍ਰਤੀ ਜਿਹੜੀ ਆ ਭਰ ਚੁੱਕੀ ਆ। ਅਸੀਂ ਕਹਿੰਦੇ ਆ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ
ਜੀ।
ਪਰ ਇਹ ਸਾਡੀ ਬੌਧਿਕ ਬੇਈਮਾਨੀ ਆ ਕਿ ਅਸੀਂ ਅਕਾਲ ਤਖਤ ਸਾਹਿਬ ਜੀ ਨੂੰ ਸੰਪੂਰਨ ਤੌਰ ਤੇ ਸਮਰਪਿਤ ਨਹੀਂ ਹਾਂ।
ਸਾਨੂੰ ਇਹੀ ਨਹੀਂ ਕਲੀਅਰ ਕਿ ਜਥੇਦਾਰ ਕੌਣ ਹੈ।
ਜੀ।
ਮਹੀਨੇ ਬਾਅਦ ਜਥੇਦਾਰ ਬਦਲ ਦਿੱਤਾ ਜਾਂਦਾ ਹੈ। ਇੰਨੀ ਜਲਦੀ ਤਾਂ ਫੈਸ਼ਨ ਨਹੀਂ ਬਦਲਦਾ ਜਿੰਨੀ ਜਲਦੀ ਜਥੇਦਾਰ ਬਦਲੇ ਜਾ ਰਹੇ।
ਜੀ।
ਫਿਰ ਵੱਖ-ਵੱਖ ਧਿਰਾਵਾਂ, ਕਈਆਂ ਦਾ ਜਥੇਦਾਰ ਜਗਤਾਰ ਸਿੰਘ ਹਵਾਰਾ, ਕਈਆਂ ਦਾ ਧਿਆਨ ਸਿੰਘ ਮੰਡ ਹੈ, ਕਈਆਂ ਲਈ ਰਘਬੀਰ ਸਿੰਘ ਜਥੇਦਾਰ ਹੈ, ਕਈਆਂ ਵਾਸਤੇ ਹੁਣ ਨਵੇਂ ਜਿਹੜੇ ਕੁਲਦੀਪ ਸਿੰਘ ਗੜਗੱਜ ਜਥੇਦਾਰ ਬਣੇ, ਨਵੇਂ ਜਥੇਦਾਰ ਨੇ।
ਜੀ। ਜੀ।
ਅਕਾਲ ਤਖਤ ਸਾਹਿਬ ਦੀ ਜਿਹੜੀ ਸ਼ਕਤੀ ਆ ਉਹਨੂੰ ਕਮਜ਼ੋਰ ਕੀਤਾ ਗਿਆ, ਅਕਾਲ ਤਖਤ ਸਾਹਿਬ ਜੀ ਦੇ ਅਕਸ ਨੂੰ ਧੁੰਦਲਾ ਕੀਤਾ ਗਿਆ।
ਜੀ।
ਤਾਂ ਕਰਕੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਭੁਲੇਖਾ ਕਿ ਸ਼ਾਇਦ ਦਿੱਲੀ ਦਾ ਤਖਤ ਜਿਹੜਾ ਉਹ ਅਕਾਲ ਤਖਤ ਨਾਲੋਂ ਉੱਚਾ।
ਜੀ।
ਇਹ ਨਹੀਂ ਕਿ ਅਕਾਲ ਤਖਤ ਉੱਚਾ, ਅਕਾਲ ਤਖਤ ਸਦਾ ਰਹਿਣ ਵਾਲਾ। ਦਿੱਲੀ ਦੇ ਤਖਤ ਤੇ ਪਤਾ ਨਹੀਂ ਕਿਹਨੇ ਆ ਕੇ ਰਾਜ ਕਰਨਾ, ਕਿਹਨੇ ਨਹੀਂ।
ਜੀ।
ਕਿਤੇ ਅੰਗਰੇਜ਼ਾਂ ਦਾ ਝੰਡਾ ਝੂਲਦਾ ਸੀ ਪਹਿਲਾਂ, ਮੁਗਲਾਂ ਦਾ ਝੂਲਦਾ ਸੀ, ਫਰਾਂਸੀਸੀਆਂ ਦਾ ਝੂਲਦਾ ਸੀ, ਮਰਹੱਟਿਆਂ ਦਾ ਝੂਲਿਆ, ਸਿੱਖਾਂ ਨੇ ਵੀ 18-19 ਵਾਰ ਝੁਲਾਇਆ।
ਜੀ।
ਅੱਜ ਭਾਰਤ ਦਾ ਝੂਲ ਰਿਹਾ, ਕੱਲ੍ਹ ਨੂੰ ਕੀ ਪਤਾ ਇਸ ਡੰਡੇ 'ਚ ਕੌਣ ਝੰਡਾ ਆਪਣਾ ਫਸਾ ਜਾਏ, ਪਤਾ ਕੋਈ ਨਹੀਂ।
ਜੀ।
ਪਰ ਅਕਾਲ ਤਖਤ ਦਾ ਝੰਡਾ ਜਿਹੜਾ ਜੁਗੋ ਜੁਗ ਝੂਲਦਾ ਰਹਿਣਾ। ਅੱਜ ਸਿੱਖਾਂ ਦੇ ਮਨ ਦੇ ਵਿੱਚ ਭੁਲੇਖਾ ਤੇ ਵਹਿਮ ਆ ਗਿਆ ਵੀ ਸ਼ਾਇਦ ਦਿੱਲੀ ਦੇ ਤਖਤ ਦੀ ਤਾਕਤ ਵੱਡੀ ਹੈ, ਸ਼ਾਇਦ ਦਿੱਲੀ ਦੇ ਤਖਤ ਵਾਲੇ ਪਾਸੇ ਜਾਵਾਂਗੇ ਤੇ ਖੁੱਲ੍ਹੇ ਗੱਫੇ ਮਿਲ ਜਾਣਗੇ, ਸ਼ਾਇਦ ਦਿੱਲੀ ਦੇ ਤਖਤ ਵਾਲੇ ਪਾਸੇ ਚੱਲ ਜਾਂਗੇ ਤੇ ਰਾਜ ਦਾ ਸੁੱਖ ਮਿਲ ਜੂਗਾ।
ਜੀ। ਜੀ। ਜੀ।
ਪਰ ਇਹ ਵਹਿਮ ਆ, ਵਹਿਮ।
ਜੀ।
ਜੋ ਸੁੱਖ ਸਿੱਖਾਂ ਨੂੰ ਅਕਾਲ ਤਖਤ ਸਾਹਿਬ ਵਾਲੇ ਪਾਸਿਓਂ ਮਿਲਣਾ ਉਹ ਇੱਥੋਂ ਹੀ ਮਿਲਣਾ, ਕਿਉਂਕਿ ਦਿੱਲੀ ਦਾ ਤਖਤ ਇਹ ਨਹੀਂ ਕਹਿੰਦਾ ਕਿ ਮੇਰੇ ਤਖਤ ਤੇ ਆ ਕੇ ਕੋਈ ਕਹਿ ਦੇਵੇ ਕਿ ਅਸੀਂ ਤੁਹਾਡੇ ਹਾਂ ਤੇ ਅਸੀਂ ਉਹਨਾਂ ਦੀ ਲੋਕ 'ਚ ਵੀ ਰੱਖਿਆ ਕਰਾਂਗੇ, ਪਰਲੋਕ 'ਚ ਵੀ ਰੱਖਿਆ ਕਰਾਂਗੇ। ਪਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਪਹਿਲੀ ਵਾਰੀ ਦਰਸ਼ਨੀ ਡਿਉਢੀ ਦੀ ਛੱਤ ਤੇ ਖੜ੍ਹ ਕੇ ਕਿਹਾ ਸੀ ਵੀ ਜਿਹੜਾ ਇਸ ਤਖਤ ਤੇ ਆ ਕੇ ਕਹਿ ਦਊ ਕਿ ਮੈਂ ਤੇਰਾ, ਤੇ ਨਾ ਉਹਦੀ ਇੱਥੇ ਪਿੱਠ ਲੱਗਣ ਦਊ ਨਾ ਉੱਥੇ ਲੱਗਣ ਦਊ।
ਜੀ।
ਇਹ ਸੱਚਾਈ ਹੈ।
ਜੀ।
ਪਰ ਸਿੱਖਾਂ ਦਾ ਗੁਰੂ ਨਾਲੋਂ, ਗੁਰੂ ਇਤਿਹਾਸ ਨਾਲੋਂ, ਬਾਣੀ ਦੇ ਨਾਲੋਂ ਟੁੱਟਣ ਕਰਕੇ, ਆਪਸੀ ਸਾੜੇ ਤੇ ਈਰਖਾ ਕਰਕੇ ਦਿੱਲੀ ਦਾ ਤਖਤ ਉਹਨਾਂ ਨੂੰ ਮਜ਼ਬੂਤ ਲੱਗਦਾ, ਤਾਂ ਕਰਕੇ ਵਾਰ-ਵਾਰ ਦਿੱਲੀ ਵੱਲ ਨੂੰ ਮੂੰਹ ਕਰਕੇ ਬੈਠੇ ਰਹਿੰਦੇ ਆ।
ਜੀ। ਠੀਕ ਹੈ। ਆਮ ਹੀ ਚਰਚਾ ਵਿੱਚ ਆਇਆ ਕਿ ਬੀਜੇਪੀ ਪੰਜਾਬ ਤੇ ਕਾਬਜ਼ ਹੋਣਾ ਚਾਹੁੰਦੀ ਹੈ, ਪਰ ਬੀਜੇਪੀ ਦਾ ਕੋਈ ਵੀ ਲੀਡਰ ਧਰਾਤਲ ਤੇ ਉਸ ਤਰ੍ਹਾਂ ਕਾਰਵਾਈ ਕਰਦਾ ਜਾਂ ਵਿਚਰਦਾ ਨਹੀਂ ਮਿਲਦਾ। ਫਿਰ ਬੀਜੇਪੀ ਕਿਵੇਂ ਕਾਬਜ਼ ਹੋਣਾ ਚਾਹੁੰਦੀ ਹੈ, ਚਾਹੁੰਦੀ ਕੀ ਹੈ ਤੇ ਕੰਮ ਕਿਵੇਂ ਕਰ ਰਹੀ ਹੈ ਪੰਜਾਬ ਤੋਂ?
ਬੀਜੇਪੀ ਨੂੰ ਪੰਜਾਬ ਤੋਂ ਸ਼ਾਂਤੀ ਚਾਹੀਦੀ ਹੈ।
ਜੀ।
ਬੀਜੇਪੀ ਨੂੰ ਸਿਰਫ ਪੰਜਾਬ ਤੋਂ ਸ਼ਾਂਤੀ ਚਾਹੀਦੀ ਹੈ। ਬੀਜੇਪੀ ਦਾ ਨਿਸ਼ਾਨਾ ਪੰਜਾਬ 'ਚ ਸਰਕਾਰ ਬਣਾਉਣਾ ਨਹੀਂ ਆ।
ਜੀ।
ਬੀਜੇਪੀ ਦਾ ਨਿਸ਼ਾਨਾ ਕਿ ਪੂਰਨ ਬਹੁਮਤ ਦੇ ਨਾਲ ਕਿਸੇ ਦੀ ਵੀ ਸਰਕਾਰ ਪੰਜਾਬ 'ਚ ਨਾ ਬਣੇ।
ਜੀ।
ਕਿਉਂਕਿ ਜਿਸ ਸਮੇਂ ਅਕਾਲੀਆਂ ਦੀ ਸਰਕਾਰ ਸੀ ਤੇ ਜਨਤਾ ਪਾਰਟੀ ਦੇ ਲੀਡਰ ਅੰਦਰ ਸੁੱਟੇ ਸਨ, ਐਮਰਜੈਂਸੀ ਲਾਈ ਸੀ ਇੰਦਰਾ ਗਾਂਧੀ ਨੇ।
ਜੀ।
ਅਥਾਰਟੇਰੀਅਨ ਲੀਡਰਸ਼ਿਪ ਸੀ ਨਾ ਇੰਦਰਾ ਗਾਂਧੀ ਦੀ, ਉਸੇ ਤਰੀਕੇ ਦੀ ਅਥਾਰਟੇਰੀਅਨ ਲੀਡਰਸ਼ਿਪ ਜਿਹੜੀ ਆ ਉਹ ਅੱਜ ਨਰਿੰਦਰ Modi ਦੀ ਆ।
ਜੀ।
ਉਹ ਨਰਿੰਦਰ Modi ਦੀ ਸੱਤਾ ਨੂੰ ਲੰਮਾ ਕਰਨ ਵਾਸਤੇ ਵੱਖ-ਵੱਖ ਤਰ੍ਹਾਂ ਦੇ ਫੈਸਲੇ ਲੈਣਗੇ, ਬਿੱਲ ਲਿਆਉਣਗੇ। ਪਰ ਪੰਜਾਬ ਇਹੋ ਜਿਹੀ ਧਰਤੀ ਆ ਜਿਹਨੇ ਐਮਰਜੈਂਸੀ ਵੀ ਤੋੜੀ ਹੈ।
ਜੀ।
ਹਾਲਾਂਕਿ ਲੀਡਰ ਤਾਂ ਜਨਤਾ ਪਾਰਟੀ ਦੇ ਜੇਲ੍ਹਾਂ 'ਚ ਬੰਦ ਕੀਤੇ ਸੀ, ਪਰ ਮੋਰਚਾ ਅਕਾਲੀਆਂ ਨੇ ਲਾਤਾ।
ਜੀ।
ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਏਡੇ ਏਡੇ ਵੱਡੇ ਮਾਰਚ ਕੱਢੇ, ਐਮਰਜੈਂਸੀ ਦੀਆਂ ਧੱਜੀਆਂ ਉਡਾਤੀਆਂ, ਦਿੱਲੀ ਤੱਕ ਮਾਰਚ ਕੀਤੇ।
ਜੀ।
ਇੰਦਰਾ ਗਾਂਧੀ ਨੂੰ ਕਿਹਾ ਉੱਥੇ ਜਾ ਕੇ ਵੀ ਇੰਦਰਾ, ਤੂੰ ਆਪਣੇ ਜਿੰਨੇ ਸਰੀਰ ਦੇ ਵਾਲ ਆ ਓਨੇ ਸਿਰ ਵੀ ਵੱਢ ਕੇ ਦੇ ਦੇਵੇਂ, ਫਿਰ ਵੀ ਤੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਕਰਜ਼ ਨਹੀਂ ਉਤਾਰ ਸਕਦੀ।
ਜੀ।
ਸਟੇਟ ਤਾਂ ਸਟੇਟ ਹੀ ਰਹਿੰਦੀ ਹੈ, ਚਾਹੇ ਇੰਦਰਾ ਗਾਂਧੀ ਹੋਵੇ, ਚਾਹੇ ਮਨਮੋਹਨ ਸਿੰਘ ਹੋਵੇ, ਚਾਹੇ ਨਰਿੰਦਰ Modi ਹੋਵੇ, ਸਟੇਟ ਤਾਂ ਸਟੇਟ ਹੀ ਰਹਿੰਦੀ ਹੈ।
ਜੀ।
ਉਹਨਾਂ ਨੂੰ ਇਹ ਪਤਾ ਕਿ ਪੰਜਾਬ ਇਹੋ ਜਿਹੀ ਧਰਤੀ ਹੈ ਜਿੱਥੋਂ ਬਗਾਵਤ ਖੜੀ ਹੁੰਦੀ ਹੈ।
ਜੀ।
ਖੇਤੀ ਵਾਲੇ ਬਿੱਲ ਜਿਹੜੇ ਸੀ ਉਹ ਤਾਂ ਪੂਰੇ ਭਾਰਤ ਲਈ ਸੀ ਨਾ, ਪਰ ਉਹਦੇ ਵਿਰੁੱਧ ਜੇ ਆਵਾਜ਼ ਖੜੀ ਹੋਈ ਤੇ ਪੰਜਾਬ 'ਚੋਂ ਖੜੀ ਹੋਈ ਕਿਸਾਨ ਜਥੇਬੰਦੀਆਂ ਦੇ ਰੂਪ ਦੇ ਵਿੱਚ।
ਜੀ। ਜੀ।
ਅੱਜ ਕਿਸਾਨ ਜਥੇਬੰਦੀਆਂ ਦੀ ਸ਼ਕਤੀ ਵੀ ਜਿਹੜੀ ਆ, ਲੋਕ ਅੰਦੋਲਨ ਜਿਹੜਾ ਉਹ ਵੀ ਖਤਮ ਹੋ ਚੁੱਕਾ, ਉਹਨੂੰ ਵੀ ਉਹਨਾਂ ਨੇ ਫੇਲ ਕਰਕੇ ਦਿਖਾ ਦਿੱਤਾ ਆ ਵੀ ਅਸੀਂ ਪੰਜਾਬ 'ਚ ਕੋਈ ਲੋਕ ਲਹਿਰ ਨਹੀਂ ਖੜੀ ਹੋਣ ਦੇਵਾਂਗੇ।
ਜੀ।
ਜਿਹੜੀ Khalistan ਦੀ ਗੱਲ ਚੱਲਦੀ ਆ, ਉਹਦੇ ਤੇ ਅਮਿਤ ਸ਼ਾਹ ਨੂੰ ਇੱਕ ਸਵਾਲ ਪੁੱਛਿਆ ਗਿਆ ਪੱਤਰਕਾਰ ਵੱਲੋਂ ਕਿ ਪੰਜਾਬ 'ਚ Khalistan ਦੀ ਗੱਲ ਚੱਲ ਰਹੀ, ਕਹਿੰਦਾ ਪਨਪਨੇ ਨਹੀਂ ਦੇਂਗੇ, ਸਿਰ ਨਹੀਂ ਉਠਾਣੇ ਦੇਂਗੇ।
ਜੀ।
ਦੂਜਾ ਸਵਾਲ ਇਹ ਪੁੱਛਿਆ ਕਿ ਪੰਜਾਬ ਦੀ ਰਾਜਨੀਤੀ 'ਚ ਚੱਲ ਕੀ ਰਿਹਾ? ਉਹ ਕਹਿੰਦਾ ਬ੍ਰਹਮਾ ਜੀ ਨੂੰ ਸ੍ਰਿਸ਼ਟੀ ਸਾਜੀ ਹੈ ਤੇ ਕਹਿੰਦੇ ਬ੍ਰਹਮਾ ਜੀ ਨੂੰ ਸਭ ਪਤਾ, ਪਰ ਇਸ ਵਾਰੀ ਬ੍ਰਹਮਾ ਜੀ ਨੂੰ ਵੀ ਨਹੀਂ ਪਤਾ ਕਿ ਪੰਜਾਬ 'ਚ ਕੀ ਵਾਪਰਨ ਵਾਲਾ, ਪੰਜਾਬ ਦੀ ਰਾਜਨੀਤੀ 'ਚ ਕੀ ਹੋਣ ਵਾਲਾ।
ਜੀ।
ਬੀਜੇਪੀ ਦੀ ਇਹ ਆਈਡੀਓਲੋਜੀ ਆ ਕਿ ਉਹ ਪੰਜਾਬ ਦੇ ਵਿੱਚ ਬਹੁਮਤ ਦੇ ਨਾਲ ਸਰਕਾਰ ਨਹੀਂ ਬਣਾ ਸਕਦੇ, ਪਰ ਪੂਰਨ ਬਹੁਮਤ ਦੇ ਨਾਲ ਕਿਸੇ ਹੋਰ ਸਰਕਾਰ ਨੂੰ ਵੀ ਪੰਜਾਬ ਦੇ ਵਿੱਚ ਉਹ ਵੇਖਣਾ ਨਹੀਂ ਚਾਹੁੰਦੇ, ਉਹ ਚਾਹੇ ਕਾਂਗਰਸ ਹੋਵੇ, ਚਾਹੇ Akali dal ਹੋਵੇ ਜਾਂ ਕੋਈ ਵੀ ਧਿਰ, ਕਿਉਂਕਿ ਪੰਜਾਬ ਇਹੋ ਜਿਹੀ ਧਰਤੀ ਆ ਜਿਹਦੇ ਵੱਲ ਪੂਰਾ ਸਾਊਥ ਦੇਖਦਾ ਆ, ਪੂਰਾ ਦੱਖਣ ਸਿਰਫ ਪੰਜਾਬ ਵੱਲ ਦੇਖਦਾ ਕਿ ਪੰਜਾਬ ਕੀ ਸਟੈਂਡ ਲੈਂਦਾ, ਪੰਜਾਬ ਕੀ ਕਰਦਾ।
ਜੀ।
ਪੰਜਾਬ ਦੀ ਰਾਜਨੀਤੀ, ਪੰਜਾਬ ਦੀ ਗੱਲ ਦਾ ਪ੍ਰਭਾਵ ਪੂਰੇ ਭਾਰਤ ਦੇ ਉੱਤੇ ਪੈਂਦਾ।
ਜੀ।
ਇਸ ਕਰਕੇ ਬੀਜੇਪੀ ਇੱਥੇ ਪੂਰਨ ਬਹੁਮਤ ਦੇ ਨਾਲ ਕਿਸੇ ਦੀ ਸਰਕਾਰ ਨਹੀਂ ਬਣਨ ਦੇਣਾ ਚਾਹੁੰਦੀ।
ਬੀਜੇਪੀ ਸਿੱਖ ਸਿਆਸਤ 'ਚ ਦਖਲ ਕਿਵੇਂ ਦੇ ਰਹੀ ਆ? ਜਦੋਂ ਇਹਨਾਂ ਦੀ Akali dal ਨਾਲ ਸਾਂਝ ਸੀ ਤਾਂ ਆਮ ਲੋਕੀ ਕਹਿੰਦੇ ਸਨ ਕਿ ਕੋਈ ਵੀ ਘਟਨਾ ਵਾਪਰਦੀ ਹੈ ਤੇ ਬੀਜੇਪੀ ਇਨਵੋਲਵ ਹੈ ਇਹਦੇ ਵਿੱਚ। ਅੱਜ ਇਹਨਾਂ ਦੀ Akali dal ਨਾਲ ਟੁੱਟ ਚੁੱਕੀ ਹੈ ਤੇ Akali dal ਇਸ ਗੱਲ ਦਾ ਰੋਣਾ ਰੋ ਰਹੇ ਨੇ ਕਿ ਜੋ ਵੀ ਸਿੱਖ ਸਿਆਸਤ ਉਥਲ ਪੁਥਲ ਹੋ ਰਹੀ ਹੈ, ਇਹਦੇ ਪਿੱਛੇ ਬੀਜੇਪੀ ਦਾ ਹੱਥ ਹੈ। ਤਾਂ ਬੀਜੇਪੀ ਇਹ ਸਭ ਕਿਵੇਂ ਕਰ ਰਹੀ ਹੈ?
ਬੀਜੇਪੀ ਪੰਜਾਬ ਦੇ ਵਿੱਚ ਇੱਕ ਰਾਜਸੀ ਅਸਥਿਰਤਾ ਕਾਇਮ ਕਰਨਾ ਚਾਹੁੰਦੀ ਆ।
ਜੀ।
ਮਹਾਰਾਸ਼ਟਰ ਦੇ ਵਿੱਚ ਸ਼ਿਵ ਸੈਨਾ ਦੀ ਸਰਕਾਰ ਸੀ, ਬੀਜੇਪੀ ਨਾਲ ਗਠਬੰਧਨ ਟੁੱਟਿਆ, ਉਹਨਾਂ ਨੇ ਕਿਵੇਂ ਉਹਦਾ ਖਿਲਾਰਾ ਪਾ ਦਿੱਤਾ, ਪਾਰਟੀਆਂ ਦੇ ਵਿੱਚ ਭੜਥੂ ਪਾ ਦਿੰਦੇ ਆ।
ਜੀ।
ਵੈਸਟ ਬੰਗਾਲ ਦੇ ਵਿੱਚ ਇਲੈਕਸ਼ਨ ਹੁੰਦੀ ਹੈ, ਉੱਥੇ ਜਾ ਕੇ ਵੀ ਉਹ ਆਪਣੇ ਲੀਡਰ ਜਿਹੜੇ ਆ ਉਹ ਦੂਸਰੀ ਪਾਰਟੀ ਦੇ ਵਿੱਚੋਂ ਖੜੇ ਕਰ ਦਿੰਦੇ ਆ। ਸਾਊਥ ਦੇ ਵਿੱਚ ਵੀ ਇਹਨਾਂ ਨੇ ਇਸੇ ਤਰੀਕੇ ਦੇ ਨਾਲ ਕੰਮ ਕੀਤਾ, ਜੰਮੂ ਕਸ਼ਮੀਰ ਦੇ ਵਿੱਚ ਵੀ ਇਸੇ ਤਰੀਕੇ ਨਾਲ ਕੰਮ ਕੀਤਾ।
ਜੀ।
ਤੁਸੀਂ ਦੇਖੋ ਕਿ ਪੰਜਾਬ ਦੇ ਵਿੱਚ ਕਿਹੜੀ ਖੇਤਰੀ ਪਾਰਟੀ ਆ ਜਿਹੜੀ ਸਥਿਰ ਆ ਇਸ ਸਮੇਂ।
ਜੀ।
Akali dal ਦੀ ਪੂਰੀ ਸਿਆਸਤ ਗਰਮਾਈ ਹੋਈ ਆ, ਵੱਖ-ਵੱਖ ਧਾਰਾਵਾਂ ਤੋੜ ਦਿੱਤੀਆਂ ਨੇ, ਸਾਰੇ ਇੱਕ ਦੂਜੇ ਦੇ ਉੱਤੇ ਬੀਜੇਪੀ ਦੇ ਐਲੀਗੇਸ਼ਨ ਲਾਉਂਦੇ ਆ। ਕਾਂਗਰਸ ਦੀ ਲੀਡਰਸ਼ਿਪ ਦੇ ਵਿੱਚ ਸਾਰਿਆਂ ਨੂੰ ਥਾਪੀਆਂ ਦਿੱਤੀਆਂ ਹੋਈਆਂ, ਕਿਸੇ ਦਾ ਮੂੰਹ ਕਿਸੇ ਪਾਸੇ ਨੂੰ, ਕਿਸੇ ਦਾ ਮੂੰਹ ਕਿਸੇ ਪਾਸੇ ਨੂੰ। ਇਸੇ ਤਰੀਕੇ ਨਾਲ ਇਹ ਵੀ ਕਨਸੂਆਂ ਮਿਲਦੀਆਂ ਕਿ ਸ਼ਾਇਦ ਆਮ ਆਦਮੀ ਪਾਰਟੀ ਦੇ ਵੀ ਕਈ ਲੀਡਰ ਬੀਜੇਪੀ 'ਚ ਸ਼ਾਮਲ ਹੋ ਸਕਦੇ ਆ।
ਜੀ।
ਕਿਹਾ ਨਹੀਂ ਜਾ ਸਕਦਾ ਕਿ ਕਿਹੜਾ ਕਿਹੜਾ ਲੀਡਰ ਜਿਹੜਾ ਬੀਜੇਪੀ ਦੇ ਵਿੱਚ ਸ਼ਾਮਲ ਹੋ ਜਾਊਗਾ, ਉਹ ਲੱਖਾਂ ਕਰੋੜਾਂ ਰੁਪਈਆ ਲੈ ਕੇ ਬੈਠੇ ਆ।
ਜੀ।
ਪੰਜਾਬ ਜਿੱਥੇ ਫਸਲ ਪੈਦਾ ਕਰਦਾ, ਪੰਜਾਬ ਕਿੱਥੇ ਜਲ ਦੇ ਸਰੋਤ ਆ ਪੰਜਾਬ ਦੇ ਕੋਲ, ਇਹਦੇ ਤੋਂ ਜ਼ਿਆਦਾ ਪੰਜਾਬ ਦੀ ਜਿਹੜੀ ਗੱਲ ਆ ਉਹ ਪੂਰੇ ਭਾਰਤ ਤੇ ਪ੍ਰਭਾਵ ਪਾਉਂਦੀ ਆ।
ਜੀ।
ਬੀਜੇਪੀ ਉਸ ਗੱਲ ਨੂੰ ਰੋਕਣਾ ਚਾਹੁੰਦੀ ਹੈ, ਨਹੀਂ ਤੇ 13 ਸੀਟਾਂ ਦੇ ਨਾਲ ਬੀਜੇਪੀ ਨੂੰ ਕੀ ਫਰਕ ਪੈਂਦਾ?
ਜੀ।
ਬੀਜੇਪੀ ਦਾ ਜਿਹੜਾ ਹਿੰਦੂਵਾਦ ਵਾਲਾ ਏਜੰਡਾ ਉਹ ਯੂਪੀ 'ਚ ਚੱਲਦਾ, ਜਿੱਥੋਂ ਵੱਡੀ ਗਿਣਤੀ 'ਚ ਵੋਟਾਂ ਮਿਲਦੀਆਂ।
ਜੀ।
ਉਹ ਰਾਜਸਥਾਨ 'ਚ ਚੱਲਦਾ, ਉਹ ਮਹਾਰਾਸ਼ਟਰ 'ਚ ਚੱਲਦਾ, ਉਹ ਗੁਜਰਾਤ ਦੇ ਵਿੱਚ ਚੱਲਦਾ। ਪੰਜਾਬ ਦੀਆਂ 13 ਸੀਟਾਂ ਉਹਨਾਂ ਲਈ ਮਾਇਨੇ ਨਹੀਂ ਰੱਖਦੀਆਂ।
ਜੀ।
ਬਸ ਪੰਜਾਬ ਦੇ ਵਿੱਚ ਜਿਹੜੀ ਹੋਣ ਵਾਲੀ ਗੱਲ ਆ, ਜਿਹੜੀ ਸਰਗਰਮੀ ਆ, ਉਹ ਮਾਇਨੇ ਰੱਖਦੀ ਆ। ਬੀਜੇਪੀ ਉਸ ਚੀਜ਼ ਨੂੰ ਕੰਟਰੋਲ 'ਚ ਰੱਖਣਾ ਚਾਹੁੰਦੀ ਆ। ਜਦੋਂ ਅਸੀਂ ਕਿਸੇ ਦੀ ਕਲਾਸੀਕਲ ਕੰਡੀਸ਼ਨਿੰਗ ਕਰਦੇ ਆ ਨਾ, ਉਹਦੇ ਵਿੱਚ ਜ਼ਰੂਰੀ ਨਹੀਂ ਹੁੰਦਾ ਸਟਿਮੂਲਸ ਸਿੱਧਾ ਦਿੱਤਾ ਜਾਵੇ।
ਜੀ।
ਬੰਦਿਆਂ ਨੂੰ ਇਹ ਲਰਨਿੰਗ ਕਰਾਈ ਜਾਂਦੀ ਹੈ। ਉਹ ਥਰੂ ਪਨਿਸ਼ਮੈਂਟ ਹੁੰਦੀ ਹੈ, ਥਰੂ ਰਿਵਾਰਡ ਹੁੰਦੀ ਹੈ।
ਜੀ।
ਕਿਸੇ ਨੂੰ ਰਗੜ ਦਿੱਤਾ ਜਾਂਦਾ ਆ, ਉਸ ਤਰੀਕੇ ਨਾਲ ਮਨਾ ਲਿਆ ਜਾਂਦਾ, ਸਮਝਾ ਲਿਆ ਜਾਂਦਾ। ਕਿਸੇ ਨੂੰ ਪਲੋਸ ਲਿਆ ਜਾਂਦਾ, ਰਿਵਾਰਡ ਦੇ ਦਿੱਤਾ ਜਾਂਦਾ ਤੇ ਉਹਨੂੰ ਸਿਖਾ ਕੇ ਲਰਨਿੰਗ ਕਰਾ ਦਿੱਤੀ ਜਾਂਦੀ ਵੀ ਕਾਕਾ ਇਸ ਪਾਸੇ ਨਹੀਂ, ਇਸ ਪਾਸੇ ਦੀ ਲੰਘਣਾ, ਇਸ ਪਾਸਿਓਂ ਫੂਡ ਮਿਲਣਾ ਤੇ ਇਸ ਪਾਸਿਓਂ ਛਿੱਤਰ ਮਿਲਣੇ।
ਜੀ। ਜੀ।
ਇਹ ਤਰੀਕੇ ਦੇ ਨਾਲ ਬੀਜੇਪੀ ਮਾਨਸਿਕ ਤੌਰ ਦੇ ਉੱਤੇ ਲੋਕਾਂ ਨੂੰ ਇਸ ਚੀਜ਼ ਲਈ ਤਿਆਰ ਕਰ ਰਹੀ ਹੈ।
ਜੀ।
ਜਿਵੇਂ ਕਸ਼ਮੀਰ ਦੇ ਵਿੱਚ ਤਿਆਰੀ ਕਰਾਈ ਗਈ ਹੈ, ਇਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਕਰਾਈ ਗਈ ਹੈ। ਹੁਣ ਸਾਨੂੰ ਪ੍ਰਤੱਖ ਨਹੀਂ ਦੀਂਹਦਾ ਕਿ ਬੀਜੇਪੀ ਦੇ ਲੋਕ ਕੰਮ ਕਰਦੇ ਆ, ਪਰ ਜਦੋਂ ਬੀਜੇਪੀ ਦੇ ਬੂਥ ਲੱਗਿਆ ਤੇ ਉੱਥੇ ਵੱਡੀ ਗਿਣਤੀ 'ਚ ਮਾਲਵੇ ਦੇ ਮੋਗੇ ਇਲਾਕੇ ਦੇ ਪਿੰਡਾਂ 'ਚ ਨਿਹੰਗ ਸਿੰਘ ਬੂਥਾਂ ਤੇ ਬੈਠੇ ਅਸੀਂ ਦੇਖੇ
ਜੀ। ਜੀ।
ਆ। ਦਲਿਤ ਪਾਰਟੀਆਂ ਨਾਲ ਸੰਬੰਧਿਤ, ਦਲਿਤ ਸਮਾਜ ਨਾਲ ਸੰਬੰਧਿਤ ਬੰਦੇ ਮੈਂ ਬੂਥਾਂ ਤੇ ਬੈਠੇ ਹੋਏ ਦੇਖੇ ਆ ਤੇ ਉਹਨਾਂ ਦੇ ਨਾਲ ਉਹਨਾਂ ਦੀਆਂ ਮੀਟਿੰਗਾਂ ਦਾ ਜਿਹੜਾ ਸਿਲਸਿਲਾ ਵਾ ਉਹ ਲਗਾਤਾਰ ਚੱਲਦਾ ਰਹਿੰਦਾ ਵਾ। ਪੰਜਾਬ ਦਾ ਗਵਰਨਰ ਵੀ ਡੇਰੇ ਬਾਬੇ ਨਾਨਕ ਤੋਂ ਲੈ ਕੇ ਅੰਮ੍ਰਿਤਸਰ ਤੱਕ ਨਸ਼ਿਆਂ ਦੇ ਵਿਰੁੱਧ ਲਾਮਬੰਦੀ ਕਰਦਾ ਨਜ਼ਰੀ ਆਉਂਦਾ ਆ।
ਜੀ।
ਵੱਖ-ਵੱਖ ਪਿੰਡਾਂ ਦੇ ਸਰਪੰਚਾਂ ਨੂੰ ਬੁਲਾ ਕੇ ਉਹ ਮੀਟਿੰਗਾਂ ਕਰਦੇ ਆ। ਜਿਹੜੇ ਜਿਹੜੇ ਐਮਪੀ ਇਹਨਾਂ ਨੇ ਆਪਣੇ ਉਮੀਦਵਾਰ ਦਿੱਤੇ ਸੀ ਉਹ ਲਗਾਤਾਰ ਕੰਮ ਕਰ ਰਹੇ ਆ, ਉਹਨਾਂ ਦਾ ਮੀਟਿੰਗਾਂ ਦਾ ਸਿਲਸਿਲਾ ਉਹ ਚੱਲ ਰਿਹਾ। ਮੌਜੂਦਾ ਐਮਐਲਏ, ਹਾਰੇ ਹੋਏ ਐਮਐਲਏ, ਹਰੇਕ ਬੰਦੇ ਦੇ ਨਾਲ ਉਹਨਾਂ ਦੀ ਨੈਗੋਸ਼ੀਏਸ਼ਨ ਜਿਹੜੀ ਆ, ਗੱਲਬਾਤ ਉਹਨਾਂ ਦੀ ਚੱਲਦੀ ਦਿਖਾਈ ਦੇ ਰਹੀ ਹੈ।
ਜੀ।
ਪ੍ਰਤੱਖ ਤੌਰ ਤੇ ਉਹ ਰੈਲੀਆਂ ਕਰਦੇ ਤੁਹਾਨੂੰ ਨਹੀਂ ਦਿਖਣਗੇ, ਮੁਜ਼ਾਹਰੇ ਕਰਦੇ ਨਹੀਂ ਦਿਖਣਗੇ, ਜਿੱਦਾਂ ਬਾਕੀ ਰਵਾਇਤੀ ਪਾਰਟੀਆਂ ਕਰਦੀਆਂ ਵੱਡੀਆਂ ਵੱਡੀਆਂ ਕਾਨਫਰੰਸਾਂ।
ਜੀ।
ਪਰ ਅੰਡਰ ਟੇਬਲ ਉਹਨਾਂ ਦੀ ਨੈਗੋਸ਼ੀਏਸ਼ਨ ਜਿਹੜੀ ਆ ਵੱਖ-ਵੱਖ ਹੋਟਲਾਂ 'ਚ ਬੁਲਾ ਕੇ ਉਹ ਰੈਗੂਲਰ ਜਿਹੜੀ ਉਹ ਚੱਲ ਰਹੀ ਆ।
ਜੀ। ਪੰਜਾਬ ਦੀ ਸਿੱਖ ਸਿਆਸਤ ਦੇ ਵਿੱਚ ਬੀਜੇਪੀ ਕਿੱਦਾਂ ਇਨਵੋਲਵ ਹੋ ਰਹੀ ਆ? ਜੇ ਆਪਾਂ ਪਿਛਲੀ ਗੱਲ ਕਰੀਏ ਤਾਂ ਜਦੋਂ ਅਕਾਲੀਆਂ ਨਾਲ ਸਾਂਝ ਸੀ, ਆਮ ਲੋਕਾਂ ਵੱਲੋਂ ਕਿਹਾ ਜਾਂਦਾ ਸੀ ਕਿ ਵੀ ਇਹ ਬੀਜੇਪੀ, ਜੋ ਕੋਈ ਵੀ ਘਟਨਾ ਵਾਪਰਦੀ ਸੀ ਕਹਿੰਦੇ ਸੀ ਬੀਜੇਪੀ ਕਰਵਾ ਰਹੀ ਆ। ਪਰ ਅੱਜ ਦੇ ਟਾਈਮ 'ਚ ਅਕਾਲੀ ਇਹ ਕਹਿ ਰਹੇ ਆ, ਜੋ ਵੀ ਘਟਨਾ ਵਾਪਰੀ ਕਹਿ ਰਹੇ ਆ ਬੀਜੇਪੀ ਕਰਵਾ ਰਹੀ ਆ, ਸਿੱਖ ਸਿਆਸਤ ਕਾਬਜ਼ ਹੋਣਾ ਚਾਹੁੰਦੀ ਹੈ। ਫਿਰ ਸਿੱਖ ਸਿਆਸਤ, ਬੀਜੇਪੀ ਸਿੱਖ ਸਿਆਸਤ ਕਿਵੇਂ ਇਨਵੋਲਵ ਕਰ ਰਹੀ ਆ?
ਗੱਲ ਇਹ ਹੈ ਕਿ ਜਦੋਂ ਯਾਰੀਆਂ ਲੱਗਦੀਆਂ ਤੇ ਹੱਸ ਹੱਸ ਕੇ ਲਾਉਂਦੇ ਆ ਤੇ ਮਗਰੋਂ ਬਾਅਦ ਚ ਰੋ ਰੋ ਕੇ ਇੱਕ ਦੂਜੇ ਦੇ ਉੱਤੇ ਇਲਜ਼ਾਮਬਾਜ਼ੀਆਂ ਕਰਦੇ।
ਜੀ।
ਜਿਹਦੀ ਸਾਂਝ ਪੈ ਜਾਂਦੀ ਆ ਉਹਦੇ ਲਈ ਉਹ ਚੰਗੇ ਹੋ ਗਏ, ਜਿਹਦੀ ਸਾਂਝ ਨਹੀਂ ਆ ਉਹਦੇ ਲਈ ਉਹ ਮਾੜੇ ਹੋ ਗਏ।
ਜੀ।
ਜਿਨ੍ਹਾਂ ਦੀ ਬਾਦਲਾਂ ਨਾਲ ਸਿੱਧੀ ਆ ਉਹਨਾਂ ਲਈ ਬਾਦਲ ਚੰਗੇ ਆ, ਜਿਨ੍ਹਾਂ ਦੀ ਬਾਦਲਾਂ ਨਾਲ ਸਿੱਧੀ ਨਹੀਂ ਉਹਨਾਂ ਲਈ ਬਾਦਲ ਸਭ ਤੋਂ ਵੱਧ ਮਾੜੇ ਆ। ਜਿਨ੍ਹਾਂ ਦੀ ਬੀਜੇਪੀ ਨਾਲ ਸਿੱਧੀ ਹੋ ਗਈ ਉਹਨਾਂ ਲਈ ਬੀਜੇਪੀ ਬਹੁਤ ਚੰਗੀ ਆ, ਜਿਨ੍ਹਾਂ ਦੀ ਸਿੱਧੀ ਨਹੀਂ ਸਿੱਧੀ ਆ ਉਹਨਾਂ ਲਈ ਬੀਜੇਪੀ ਬਹੁਤ ਮਾੜੀ ਆ। ਕਿਸ ਸਮੇਂ ਬਾਦਲ ਪਰਿਵਾਰ ਦੀ ਬੀਜੇਪੀ ਨਾਲ ਸਾਂਝ ਸੀ, ਕਹਿੰਦੇ ਸੀ ਇਹ ਪਤੀ ਪਤਨੀ ਵਾਲਾ ਰਿਸ਼ਤਾ, ਇਹ ਵੀ ਪ੍ਰਕਾਸ਼ ਸਿੰਘ ਬਾਦਲ ਦਾ ਬਿਆਨ ਸੀ, ਹਨਾ।
ਜੀ। ਜੀ।
ਅੱਜ ਉਹ ਕਹਿੰਦੇ ਕਿ ਬੀਜੇਪੀ ਤੋਂ ਪੰਜਾਬ ਨੂੰ ਖਤਰਾ, ਪੰਜਾਬ ਦੀ ਸਿਆਸਤ ਨੂੰ ਖਤਰਾ, ਸਾਡਾ ਸਾਰਾ ਕੁਝ ਖਾ ਚੱਲੇ। ਵੀ ਲੈ ਕੇ ਕੌਣ ਆਇਆ ਵੀ ਉਹਨਾਂ ਨੂੰ?
ਜੀ।
ਲੈ ਕੇ ਤਾਂ ਅਸੀਂ ਆਏ, ਪਰ ਪ੍ਰਕਾਸ਼ ਸਿੰਘ ਬਾਦਲ ਦੀ ਸ਼ਾਬਾਸ਼, ਉਹਨੇ ਬੀਜੇਪੀ ਨੂੰ ਪੰਜਾਬ 'ਚ ਪਣਪਣ ਨਹੀਂ ਸੀ ਦਿੱਤਾ।
ਜੀ।
ਉਹਨੇ ਕਦੀ ਵੀ ਅੰਮ੍ਰਿਤਸਰ ਵਾਲੀ ਸੀਟ ਬੀਜੇਪੀ ਨੂੰ ਦਿੰਦਾ ਸੀ, ਲੁਧਿਆਣੇ ਵਾਲੀ ਸੀਟ ਬੀਜੇਪੀ ਨੂੰ ਨਹੀਂ ਸੀ ਦਿੱਤੀ ਉਹਨੇ ਕਦੀ, ਜਲੰਧਰ ਵਾਲੀ ਸੀਟ ਉਹਨੇ ਕਦੀ ਵੀ ਬੀਜੇਪੀ ਨੂੰ ਨਹੀਂ ਸੀ ਦਿੱਤੀ, ਕਿਉਂਕਿ ਇਹ ਸੀਟਾਂ ਦੇ ਉਹ ਅਕਾਲੀ ਉਮੀਦਵਾਰ ਹੀ ਖੜਾ ਕਰਦਾ ਸੀ, ਭਾਵੇਂ ਹਾਰ ਜਾਂਦਾ ਸੀ ਪਰ ਬੀਜੇਪੀ ਨੂੰ ਸੀਟ ਨਹੀਂ ਦਿੱਤੀ ਉਹਨੇ ਕਦੀ ਵੀ ਬੀਜੇਪੀ ਦੇ ਪੈਰ ਨਾ ਲੱਗ ਜਾਣ।
ਜੀ। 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 ਜੀ।
ਉਹ ਅੰਮ੍ਰਿਤਸਰ ਤੋਂ ਸੀਟ ਦਿੰਦਾ ਸੀ, ਗੁਰਦਾਸਪੁਰ ਤੋਂ ਸੀਟ ਦਿੰਦਾ ਸੀ, ਜਿੱਥੋਂ ਬੀਜੇਪੀ ਹਾਰ ਜਾਂਦੀ। ਪਿੱਛੇ ਜਿਹੇ ਸਣੀ ਦਿਓਲ ਵੀ ਬੀਜੇਪੀ ਦੇ ਨਿਸ਼ਾਨ ਤੇ ਹੀ ਜਿੱਤਿਆ ਸੀ ਗੁਰਦਾਸਪੁਰ ਤੋਂ।
ਜੀ।
ਪ੍ਰਕਾਸ਼ ਸਿੰਘ ਬਾਦਲ ਜਿੰਨਾ ਚਿਰ ਰਿਹਾ Akali dal ਦੀ ਕਮਾਂਡ ਫੜ ਕੇ ਉਹਨੇ ਬੀਜੇਪੀ ਨੂੰ ਪੰਜਾਬ ਦੇ ਵਿੱਚ ਰੱਖਿਆ ਤੇ ਜ਼ਰੂਰ ਗਠਬੰਧਨ ਤੇ ਜ਼ਰੂਰ ਕਰਕੇ ਰੱਖਿਆ, ਰਾਜਸੀ ਭਾਈਵਾਲੀ ਉਹਦੇ ਨਾਲ ਪਾ ਛੱਡੀ, ਪਰ ਉਹਨਾਂ ਨੂੰ ਵਧਣ ਨਹੀਂ ਦਿੱਤਾ।
ਜੀ।
ਜਦੋਂ ਦੀ Sukhbir badal ਦੇ ਹੱਥ ਦੇ ਵਿੱਚ ਕਮਾਨ ਆਈ ਹੈ, ਬੀਜੇਪੀ ਖੁੱਲੀ ਛੁੱਟ ਗਈ ਤੇ ਬੀਜੇਪੀ ਹੁਣ ਕਿਸੇ ਦੇ ਕੰਟਰੋਲ 'ਚ ਨਹੀਂ ਆ ਰਹੀ, ਉਹ ਸਾਰਿਆਂ ਨੂੰ ਆਪਣੇ ਲਪੇਟੇ ਦੇ ਵਿੱਚ ਲਈ ਜਾ ਰਹੀ ਹੈ।
ਜੀ।
ਸਗੋਂ Sukhbir badal ਦੇ ਤਾਏ ਦਾ ਪੁੱਤ ਮਨਪ੍ਰੀਤ ਬਾਦਲ ਉਹਨਾਂ ਦੀ ਪਾਰਟੀ ਦਾ ਹਿੱਸਾ ਹੋ ਗਿਆ।
ਜੀ।
ਵੱਡੇ ਵੱਡੇ ਲੀਡਰ ਨਾਲ ਰਹਿਣ ਵਾਲੇ ਜਿਹੜੇ ਆ ਉਹ ਬੀਜੇਪੀ ਦੇ ਵਿੱਚ ਚਲੇ ਗਏ।
ਜੀ। ਸਿੱਖਾਂ ਦੀ ਸਿਰਮੌਰ ਸੰਸਥਾ ਸ਼੍ਰੀ ਅਕਾਲ ਤਖਤ ਸਾਹਿਬ, ਉਹਦੇ ਥੜੇ ਤੇ ਬਹੁਤ ਵੱਡੇ ਅੱਖਰਾਂ ਵਿੱਚ ਲਿਖਿਆ ਹੋਇਆ ਕਿ ਇੱਥੇ ਪਤਿਤ ਸਿੱਖ ਦੀ ਅਰਦਾਸ ਨਹੀਂ ਹੋ ਸਕਦੀ ਜਾਂ ਉਸ ਨੂੰ ਪਤਿਤ ਸਿੱਖ ਤਨਖਾਹੀਆ ਕਰਾਰ ਨਹੀਂ ਦਿੱਤਾ ਜਾ ਸਕਦਾ। ਪਰ 2 ਤਰੀਕ ਨੂੰ ਜਿਹੜੀ ਘਟਨਾ ਵਾਪਰਦੀ ਹੈ, ਉਸ ਵਿੱਚ ਸਜ਼ਾ ਸੁਣਾਈਆਂ ਜਾਂਦੀਆਂ ਤੇ ਇੱਕ ਕਮੇਟੀ ਬਣਾਈ ਜਾਂਦੀ ਹੈ, ਉਸ ਕਮੇਟੀ ਵਿੱਚ ਤਾਂ ਪਤਿਤ ਨੇ। ਫਿਰ ਸ਼੍ਰੀ ਅਕਾਲ ਤਖਤ ਸਾਹਿਬ ਜਿਹੜੇ ਜਥੇਦਾਰ ਆ, ਆਪਦੇ ਜਿਹੜੇ ਮਰਿਆਦਾ ਜੀ ਆ ਜਾਂ ਹੁਕਮਨਾਮਿਆਂ ਤੋਂ ਅੱਗੇ ਹੋ ਕੇ ਕਿਉਂ ਚੱਲ ਰਹੇ ਨੇ? ਵੀ ਇੱਕ ਪਾਸੇ ਤਾਂ ਪਤਿਤ ਸਿੱਖ ਦੀ ਅਰਦਾਸ ਨਹੀਂ ਹੋ ਰਹੀ, ਦੂਜੇ ਪਾਸੇ ਪਤਿਤ ਸਿੱਖਾਂ ਨੂੰ ਸ਼੍ਰੋਮਣੀ Akali dal ਦੀਆਂ ਜ਼ਿੰਮੇਵਾਰੀਆਂ ਦਿੱਤੀਆਂ ਜਾ ਰਹੀਆਂ ਨੇ।
ਇਹਦੇ ਵਿੱਚ ਸਰਦਾਰ ਰਘਬੀਰ ਸਿੰਘ ਤੇ Harpreet singh ਦੱਸ ਸਕਦੇ ਆ ਕਿ ਉਹਨਾਂ ਨੇ ਕਿਹਦੇ ਕਹਿਣ ਦੇ ਉੱਤੇ ਪਤਿਤ ਬੰਦਿਆਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ, ਜਿਹੜੇ ਕਬਰਾਂ ਦੇ ਮੱਥੇ ਟੇਕਦੇ ਆ ਜਾ ਕੇ, ਜਿਹੜੇ ਦਾੜੀਆਂ ਰੰਗਦੇ ਆ, ਜਿਹੜੇ ਪਤਿਤ ਨੇ ਉਹਨਾਂ ਨੂੰ ਜ਼ਿੰਮੇਵਾਰੀ ਕਿਹਦੇ ਕਹਿਣ ਦੇ ਉੱਤੇ ਦਿੱਤੀ ਉਹ ਦੱਸ ਸਕਦੇ ਆ, ਕਿਉਂਕਿ ਤਖਤ ਸਾਹਿਬ ਦੀ ਮਰਿਆਦਾ ਤੇ ਇਹੀ ਹੈ।
ਜੀ। ਜੀ। ਜੀ।
ਜਦੋਂ ਅਸੀਂ ਸਿੱਖ ਸਿਆਸਤ ਦੀ ਗੱਲ ਕਰਦੇ ਹਾਂ ਤੇ ਉਹ ਸਿੱਖਾਂ ਦੇ ਨਾਲ ਰਿਲੇਟਡ ਹੁੰਦੀ, ਸਿੱਖ ਮਸਲਿਆਂ ਦੇ ਨਾਲ ਰਿਲੇਟਡ ਹੁੰਦੀ ਹੈ।
ਜੀ।
ਜਦੋਂ ਅਸੀਂ ਪੰਜਾਬ ਦੀ ਸਿਆਸਤ ਕਰਦੇ ਹਾਂ ਤੇ ਪੰਜਾਬ ਦੇ ਸਮਾਜਿਕ ਮਸਲੇ, ਪੰਜਾਬ ਦੇ ਆਰਥਿਕ ਮਸਲੇ, ਇਹਨਾਂ ਸਾਰਿਆਂ ਦੇ ਨਾਲ ਰਿਲੇਟਡ ਹੁੰਦੀ ਹੈ।
ਜੀ।
ਸਿੱਖ ਮਸਲੇ ਤੇ ਪੰਜਾਬ ਦੀ ਸਿਆਸਤ ਨੂੰ ਆਪਣੇ ਵਿੱਚ ਲੈ ਸਕਦੇ ਆ, ਪਰ ਪੰਜਾਬ ਦੀ ਸਿਆਸਤ ਸਿੱਖ ਮਸਲਿਆਂ ਵਾਰੀ ਚੁੱਪੀ ਧਾਰ ਜਾਂਦੀ ਹੈ।
ਜੀ।
ਕਹਿੰਦੇ ਅਸੀਂ ਸੈਕੂਲਰ ਹਾਂ, ਅਸੀਂ ਇੱਕ ਤੇ ਬੋਲਾਂਗੇ, ਸਾਡੇ ਨਾਲ ਹਿੰਦੂ ਨਾਰਾਜ਼ ਹੋ ਜਾਣਗੇ, ਸਾਡੇ ਨਾਲ ਦੂਜੇ ਨਾਰਾਜ਼ ਹੋ ਜਾਣਗੇ, ਸਾਡੇ ਨਾਲ ਤੀਜੇ ਨਾਰਾਜ਼ ਹੋ ਜਾਣਗੇ, ਪਰ ਸਿੱਖ ਸਿਆਸਤ ਦੀ ਗੱਲ ਕੋਈ ਵੀ ਨਹੀਂ ਕਰਦਾ।
ਜੀ। ਜੀ।
ਇਸ ਸਮੇਂ ਕਈ Akali dal ਬਣ ਰਹੇ ਆ, ਉਹ ਇਹ ਨਹੀਂ ਕਹਿੰਦੇ ਕਿ ਅਸੀਂ ਪੰਥਕ ਪਾਰਟੀ ਹਾਂ, ਉਹ ਕਹਿੰਦੇ ਆ ਅਸੀਂ ਤੇ ਪੰਜਾਬੀ ਪਾਰਟੀ ਹਾਂ।
ਜੀ।
ਇਹ ਦਾਅਵਾ 1996-97 ਦੇ ਵਿੱਚ ਸ਼੍ਰੋਮਣੀ Akali dal ਬਾਦਲ ਨੇ ਵੀ ਕੀਤਾ।
ਜੀ।
ਨਵਾਂ ਬਣਿਆ ਜੱਲੂਪੁਰ Akali dal, ਉਹਨਾਂ ਦਾ ਵੀ ਇਹੀ ਦਾਅਵਾ ਕਿ ਅਸੀਂ ਪੰਜਾਬ ਦੇ ਮਸਲਿਆਂ ਤੇ ਗੱਲ ਕਰਦੇ ਹਾਂ।
ਜੀ।
ਤੇ ਇਹੀ ਦਾਅਵਾ Bhagwant maan ਦਾ, ਕਹਿੰਦਾ ਮੈਂ ਪੰਜਾਬ ਦੇ ਮਸਲਿਆਂ ਤੇ ਕੰਮ ਕਰਦਾ।
ਜੀ।
ਇਹੀ ਦਾਅਵਾ ਕਾਂਗਰਸ ਦਾ, ਅਸੀਂ ਪੰਜਾਬ ਦੇ ਮਸਲਿਆਂ ਤੇ ਕੰਮ ਕਰਦੇ ਹਾਂ।
ਜੀ।
Bhagwant maan ਵੀ ਕਹਿੰਦਾ ਕਿ ਮੈਂ ਪੰਜਾਬ ਲਈ ਜੀ ਰਿਹਾ, ਪੰਜਾਬ ਦੇ ਮਸਲੇ ਮੈਂ ਹੱਲ ਕਰਾਂਗਾ।
ਜੀ।
ਫਿਰ ਪੰਥ ਦੇ ਮਸਲੇ ਕੌਣ ਹੱਲ ਕਰੂਗਾ?
ਜੀ।
ਜੇ ਪੰਥ ਦੇ ਨਾਂ ਤੇ ਬਣਨ ਵਾਲੀਆਂ ਪਾਰਟੀਆਂ, ਪੰਥ ਦੇ ਨਾਂ ਤੇ ਬਣਨ ਵਾਲੇ Akali dal ਇਹ ਕਹਿਣਗੇ ਕਿ ਅਸੀਂ ਪੰਜਾਬੀ ਪਾਰਟੀ ਹਾਂ, ਅਸੀਂ ਪੰਜਾਬ ਦੇ ਮਸਲਿਆਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ, ਤੇ ਪੰਥ ਦੇ ਮਸਲੇ ਕੌਣ ਦੇਖੂਗਾ?
ਜੀ ਜੀ।
ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ, ਅਕਾਲ ਤਖਤ ਸਾਹਿਬ ਦੇ ਮਾਣ ਸਨਮਾਨ ਦਾ ਮਸਲਾ ਵਾ, ਸਿੱਖਾਂ ਦੀ ਰਹੁ ਰੀਤ ਦਾ ਮਸਲਾ ਵਾ, ਸਿੱਖ ਧਾਰਮਿਕ ਸਥਾਨਾਂ ਦੀ ਪਵਿੱਤਰਤਾ ਦਾ ਮਸਲਾ ਵਾ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਿਕਾਰ ਦਾ ਮਸਲਾ ਆ।
ਜੀ।
ਇਹਨਾਂ ਮਸਲਿਆਂ ਦੀ ਗੱਲ ਕੌਣ ਕਰੂਗਾ?
ਜੀ।
ਇਸ ਪਾਸੇ ਇਹਨਾਂ ਪਾਰਟੀਆਂ ਨੂੰ ਜਿਹੜਾ ਉਹ ਦੰਦਲ ਪੈ ਜਾਂਦੀ ਆ ਬੋਲਣ ਲੱਗਿਆ, ਕਹਿੰਦੇ ਅਸੀਂ ਤਾਂ ਜੀ ਪੰਜਾਬੀ ਪਾਰਟੀ।
ਜੀ।
ਹੁਣ ਕਿੱਡੀ ਤਗੜੀ ਗੱਲ ਆ ਕਿ ਅਕਾਲ ਤਖਤ ਸਾਹਿਬ ਤੋਂ ਭਰਤੀ ਸ਼ੁਰੂ ਕਰਤੀ ਤੇ ਉਹ ਭਰਤੀ ਕਰਨ ਵਾਲੇ ਬੰਦੇ ਜਿਹੜੇ ਆ, ਭਰਤੀ ਕਰਨੀ ਆ ਅਕਾਲੀਆਂ ਦੀ, ਬੰਦੇ ਪਤਿਤ ਨੇ।
ਜੀ। ਜੀ।
ਕਿੱਡੀ ਦੁੱਖ ਦੀ ਗੱਲ ਆ।
ਜੀ।
ਹੁਣ ਦੂਸਰੇ ਪਾਸੇ ਹੈ Akali dal ਬਾਦਲ ਦਾ ਜਿਹੜਾ ਬੁਲਾਰਾ ਆ, ਅਰਸ਼ਦੀਪ ਕਲੇਰ, ਉਹ ਦਾੜੀ ਕੱਟਦਾ ਆ।
ਜੀ। ਜੀ।
ਤੇ ਜਿਹੜੇ ਨਵੇਂ Akali dal ਬਣ ਰਹੇ ਉਹਨਾਂ ਦੇ ਬੁਲਾਰੇ ਵੀ ਦੇਖ ਲਓ ਕਿੰਨੇ ਕੁ ਸਾਬਤ ਸੂਰਤ ਨੇ।
ਜੀ।
ਤੇ ਤੁਸੀਂ ਅਕਾਲੀਆਂ ਦੇ ਬੁਲਾਰੇ ਹੋ, ਸ਼ਰਮ ਕਰੋ, ਮੂੰਹ ਤੇ ਦਾੜੀ ਕਿਸ ਤਰ੍ਹਾਂ ਰੱਖ ਲਓ ਤੁਸੀਂ।
ਜੀ।
ਕਿੱਡਾ ਦੁਖਾਂਤ ਆ ਨਾ, ਅਸੀਂ ਕਿਹਨੂੰ ਮਾੜਾ ਆਖੀਏ? ਜਿੰਨੀਆਂ ਵੀ ਧਿਰਾਂ ਤੁਰੀਆਂ ਫਿਰਦੀਆਂ ਸਾਰਿਆਂ ਨੇ ਰੋਡ ਮੋੜ ਇਕੱਠੇ ਕੀਤੇ।
ਜੀ।
ਅਸੀਂ ਜੇ ਕਿਸੇ ਤੇ ਉਂਗਲ ਖੜੀ ਕਰਦੇ ਹਾਂ ਵੀ ਤੁਸੀਂ ਗਲਤ ਹੋ, ਤੁਸੀਂ ਰਹਿਤ ਮਰਿਆਦਾ ਦੇ ਅਕੋਰਡਿੰਗ ਨਹੀਂ ਚੱਲਦੇ, ਤੁਹਾਡੇ ਵਿੱਚ ਕਮੀਆਂ ਨੇ, ਪਰ ਚਾਰ ਉਂਗਲਾਂ ਆਪਣੇ ਵੱਲ ਵੀ ਨੇ।
ਜੀ।
ਆਪਣੇ 'ਚ ਕਿੰਨੀਆਂ ਕਮੀਆਂ ਨੇ? ਕੀ ਤੁਹਾਡੀ ਪਾਰਟੀ ਦੇ ਵਿੱਚ ਜਿਹੜੇ ਬੰਦੇ ਨੇ ਉਹ ਪੰਥ ਨੂੰ ਸਮਰਪਿਤ ਨੇ? ਕਰੇ ਕੋਈ ਸ਼੍ਰੋਮਣੀ Akali dal ਦੇ ਨਾਂ ਤੇ ਬਣਨ ਵਾਲੀ ਪਾਰਟੀ ਦਾਅਵਾ ਕਿ ਅਸੀਂ ਨਿਰੋਲ ਪੰਥਕ ਪਾਰਟੀ ਹਾਂ, ਅਸੀਂ ਪੰਥਕ ਮਸਲਿਆਂ ਤੇ ਗੱਲ ਕਰਾਂਗੇ, ਪਰ ਨਹੀਂ, ਇਹ ਡਰਾਮਾ ਚੱਲ ਰਿਹਾ।
ਜੀ।
ਅਕਾਲ ਤਖਤ ਸਾਹਿਬ ਤੋਂ ਜਥੇਦਾਰ ਰਘਬੀਰ ਸਿੰਘ Harpreet singh ਕਹਿੰਦੇ ਵੀ ਮੌਜੂਦਾ Akali dal ਦੀ ਜਿਹੜੀ ਲੀਡਰਸ਼ਿਪ ਆ ਉਹ ਸਹੀ ਨਹੀਂ, ਉਹਨਾਂ ਦਾ ਕੰਮ ਕਰਨ ਦਾ ਤਰੀਕਾ ਸਹੀ ਨਹੀਂ, ਇਸ ਕਰਕੇ ਉਹ ਨੈਤਿਕ ਤੌਰ ਤੇ ਜ਼ਿੰਮੇਵਾਰੀ ਨਿਭਾਉਣ 'ਚ ਸਮਰੱਥ ਨੇ ਇਹਨਾਂ ਨੂੰ ਨਕਾਰ ਦਿੱਤਾ ਜਾਵੇ ਤੇ ਨਵੀਂ ਭਰਤੀ ਕੀਤੀ ਜਾਵੇ।
ਜੀ।
ਕੀ ਉੱਥੋਂ ਇਹ ਹੁਕਮ ਨਹੀਂ ਸੀ ਕਰਨਾ ਚਾਹੀਦਾ ਵੀ Akali dal ਦੇ ਨਾਂ ਦੇ ਉੱਤੇ ਜਿਹੜੀਆਂ ਵੱਖ-ਵੱਖ ਧਾਰਾਵਾਂ ਹੋਰ ਚੱਲ ਰਹੀਆਂ ਨੇ, 15-16 Akali dal ਚੱਲ ਰਹੇ ਨੇ, ਉਹ ਸਾਰੇ ਤਲਬ ਕੀਤੇ ਜਾਂਦੇ ਇਕੱਠੇ ਕਰਕੇ ਸਾਰਿਆਂ ਚੋਂ ਚੋਣਵੇਂ ਸਿਆਣੇ ਸਾਬਤ ਸੂਰਤ ਬੰਦੇ ਇਕੱਠੇ ਕਰਕੇ Akali dal ਦੁਬਾਰੇ ਖੜਾ ਕੀਤਾ ਜਾ ਸਕਦਾ ਸੀ।
ਜੀ।
ਪਰ ਇਹੋ ਜਿਹੀ ਡਰਾਮੇਬਾਜ਼ੀ ਇਹ ਚੰਗੀ ਨਹੀਂ ਲੱਗਦੀ। ਹੁਣ 5 ਮੈਂਬਰੀ ਇੱਕ ਕਮੇਟੀ ਅਕਾਲ ਤਖਤ ਸਾਹਿਬ ਤੋਂ ਬਣੀ ਹੈ। ਸਾਡੇ ਭੈਣ ਜੀ ਸਤਵੰਤ ਕੌਰ ਜੀ ਵੀ ਸ਼ਹੀਦ ਪਰਿਵਾਰ ਦੇ ਵਿੱਚੋਂ ਭਾਈ ਅਮਰੀਕ ਸਿੰਘ ਜੀ ਦੇ ਸੁਪੁੱਤਰੀ ਉਹ ਵਿੱਚ ਨੇ
ਜੀ।
ਬੜਾ ਉਹਨਾਂ ਲਈ ਸਾਡਾ ਮਾਣ ਤੇ ਸਤਿਕਾਰ ਆ। ਪਰ ਉਹਨਾਂ ਸਟੇਜਾਂ ਦੇ ਉੱਤੇ ਅੱਜ ਵੀ ਉਹ ਲੀਡਰ ਖੜੇ ਨੇ ਜਿਨ੍ਹਾਂ ਦੀਆਂ ਬੀਜੇਪੀ ਦੇ ਨਾਲ ਸਾਂਝਾਂ ਨੇ, ਜਿਹੜੇ ਬੀਜੇਪੀ ਦੀ ਵਕਾਲਤ ਕਰਕੇ Sukhbir badal ਨੂੰ ਕਹਿੰਦੇ ਸੀ ਬੀਜੇਪੀ ਨਾਲ ਸਮਝੌਤਾ ਕਿਉਂ ਨਹੀਂ ਕਰਦਾ, ਜਿਨ੍ਹਾਂ ਦੇ ਵਿੱਚ ਸਰਦਾਰ ਚੰਦੂ ਮਾਜਰਾ ਜਿਹੜਾ ਤਖਤ ਸਾਹਿਬ ਦੇ ਸਾਹਮਣੇ ਮੁੱਕਰ ਗਿਆ ਉਹਦੀ ਗੱਡੀ ਦੇ ਵਿੱਚੋਂ ਤਾਂ ਪਰਚੀਆਂ ਕੱਢ ਕੇ ਦਿੱਤੀਆਂ ਜਾ ਰਹੀਆਂ ਭਰਤੀ ਵਾਲੀਆਂ।
ਜੀ। ਜੀ। ਜੀ।
ਭਰਤੀ ਹੋ ਕਿੰਨਾਂ ਦੀ ਰਹੀ ਆ? ਇਹ ਮਜ਼ਾਕ ਡਰਾਮਾ ਸ਼੍ਰੋਮਣੀ Akali dal ਦਾ ਬਣਾਇਆ ਜਾ ਰਿਹਾ ਸਮੂਹਕ ਤੌਰ ਦੇ ਉੱਤੇ। ਇਹਦੇ ਬਾਰੇ ਗੱਲ ਕੌਣ ਕਰੂਗਾ, ਇਹ ਸਮਝ ਨਹੀਂ ਆਉਂਦੀ ਤੇ ਨਾ ਹੀ ਮੇਰੇ ਹਿਸਾਬ ਨਾਲ ਅਕਾਲੀਆਂ ਨੂੰ ਇਹ ਗੱਲ ਦੀ ਸਮਝ ਆ ਰਹੀ ਹੈ। ਬਾਦਲਾਂ ਵਾਲੇ ਵੀ ਉਹ 30-35 ਲੱਖ ਦੀ ਭਰਤੀ ਕਰੀ ਬੈਠੇ ਆ, ਇਹ ਵੀ ਕਰੀ ਜਾ ਰਹੇ ਆ। ਉਧਰ ਨਵਾਂ ਜਿਹੜਾ ਜੱਲੂਪੁਰ Akali dal ਬਣਿਆ ਉਹ ਵੀ ਆਪਣੀ ਭਰਤੀ ਕਰੀ ਜਾ ਰਿਹਾ ਵਾ।
ਜੀ।
ਵੀ ਇੰਨੇ ਬੰਦੇ ਆ ਕਿੱਥੋਂ ਰਹੇ ਤੁਹਾਡੇ ਕੋਲ?
ਸਰਕਾਰ ਆਮ ਆਦਮੀ ਦੀ ਬਣ ਰਹੀ ਹੈ ਤੇ ਇਹ ਅਸਾਰ ਸੁਣਨ ਚ ਆ ਰਿਹਾ ਕਿ ਅਗਲੀ ਸਰਕਾਰ ਕਾਂਗਰਸ ਦੀ ਬਣ ਰਹੀ ਹੈ।
ਜੀ।
ਅਕਾਲੀ ਕਦੋਂ ਸੋਚਣਗੇ ਇਸ ਚੀਜ਼ ਨੂੰ ਵੀ ਜੇ ਪੰਜਾਬ ਦੀ ਸਿਆਸਤ ਤੁਸੀਂ ਆਪਣੇ ਕੰਟਰੋਲ 'ਚ ਰੱਖਣੀ ਆ ਤੇ ਉਹਦੇ ਉੱਤੇ ਧਰਮ ਦਾ ਕੁੰਡਾ ਰੱਖਣਾ ਆ ਜਿਹੜਾ ਪੰਜਾਬ ਦੀ ਸਿਆਸਤ ਦਾ ਹਾਥੀ ਆ ਐਡਾ ਤਗੜਾ, ਉਹਦੇ ਉੱਤੇ ਧਰਮ ਦਾ ਕੁੰਡਾ ਰੱਖਣਾ, ਪੰਥ ਕੇ ਬੋਲਬਾਲੇ ਕਰਨੇ ਆ, ਖਾਲਸਾ ਪੰਥ ਕੇ ਬੋਲਬਾਲੇ ਕਰਨੇ ਆ, ਤੇ ਫਿਰ ਅਕਾਲ ਤਖਤ ਸਾਹਿਬ ਨੂੰ ਮਜ਼ਬੂਤ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਅੱਜ ਸਾਡਾ ਤਖਤ ਮੌਜੂਦ ਨਹੀਂ, ਸਿੱਖਾਂ ਦੀ ਤਾਕਤ ਖਿੰਡੀ ਹੋਈ।
ਜੀ। ਜੀ।
ਤੁਸੀਂ ਇਹ ਦੇਖੋ, ਸਰਸੇ ਵਾਲੇ ਦੀ ਵੋਟ ਇੱਕ ਥਾਂ ਪੱਕੀ ਆ ਜ਼ਿਲ੍ਹਿਆਂ ਦੀ ਸਟੈਟ ਬਣੀ ਹੋਈ ਆ ਕਿ ਮਲੋਟ ਦੇ ਵਿੱਚ ਇੰਨੇ ਹਜ਼ਾਰ ਵੋਟ, ਫਾਜ਼ਿਲਕਾ 'ਚ ਇੰਨੀ ਵੋਟ, ਜਲਾਲਾਬਾਦ 'ਚ ਇੰਨੀ, ਮਾਨਸਾ 'ਚ ਇੰਨੀ, ਇੱਥੇ ਇੰਨੀ।
ਜੀ।
ਪੋਲੀਟੀਕਲ ਪਾਰਟੀਆਂ ਵਾਲੇ ਆਉਂਦੇ ਕਿ ਬਾਬਾ ਜੀ ਤੁਹਾਡੇ ਵਾਲੀ 20,000 ਵੋਟ ਸਾਡੇ ਖਾਤੇ ਪਵਾ ਦਿਓ ਉੱਥੇ ਫਿਰ ਸੌਦੇਬਾਜ਼ੀਆਂ ਹੁੰਦੀਆਂ, ਫਿਰ ਉਹਨਾਂ ਦੀਆਂ ਫਿਲਮਾਂ ਦੇ ਪੋਸਟਰਾਂ ਦੀ ਰਾਖੀ ਵੀ ਪੁਲਿਸ ਕਰਦੀ ਆ।
ਜੀ। ਜੀ।
ਕਦੀ ਅਸੀਂ ਸਟੈਟ ਬਣਾਈ ਆ ਕਿ ਪੰਜਾਬ ਦੇ 117 ਹਲਕਿਆਂ ਦੇ ਵਿੱਚ ਕਿਹੜੇ ਹਲਕੇ 'ਚ ਸਿੱਖ ਵੋਟ ਆ ਜਿਹੜੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ? ਵੀ ਕਦੀ ਸਿਆਸੀ ਪਾਰਟੀਆਂ ਆਈਆਂ ਤਖਤ ਸਾਹਿਬ ਤੇ ਕਿ ਜਥੇਦਾਰ ਸਾਹਿਬ ਜੀ ਸਾਡੇ ਸਿਰ ਤੇ ਹੱਥ ਰੱਖੋ, ਇਸ ਹਲਕੇ ਦੀ ਵੋਟ ਕਿਤੇ ਸਾਨੂੰ ਪਵਾ ਦਿਓ ਤੇ ਅਸੀਂ ਤੁਹਾਡੇ ਆਹ ਆਹ ਕੰਮ ਕਰਾਂਗੇ।
ਜੀ।
ਜਥੇਦਾਰ ਹੱਥ ਚੁੱਕ ਲਵੇ ਤੇ ਵੋਟ ਪਿੱਛੇ ਚਲੇ ਜਾਵੇ। ਡੇਰੇਦਾਰਾਂ ਦੀ ਗੱਲ ਕਿਉਂ ਚੱਲਦੀ ਆ? ਰਾਧਾ ਸਵਾਮੀਆਂ ਦੇ ਡੇਰਿਆਂ ਤੇ Modi ਵਰਗੇ ਕਿਉਂ ਮੱਥੇ ਟੇਕਣ ਆਉਂਦੇ ਆ? ਉਹਦਾ ਕਾਰਨ ਇੱਕੋ ਇੱਕ ਹੈ ਕਿ ਉਹਨਾਂ ਦੀ ਵੋਟ ਜਿਹੜੀ ਆ ਇੱਕ WhatsApp ਦੇ ਮੈਸੇਜ ਦੇ ਨਾਲ ਪੈਂਦੀ ਹੈ। ਉੱਥੇ ਬਾਬਾ ਇੱਕ ਆ ਨਾ, ਇੱਕ ਨੂੰ ਮਿਲਿਆ, ਜਿਹਦੇ ਸਿਰ ਤੇ ਹੱਥ ਰੱਖਤਾ ਵੋਟ ਉਹਨੂੰ ਪੈ ਗਈ।
ਜੀ।
ਪਰ ਸਿੱਖਾਂ ਦੀ ਵੋਟ ਜਿਹੜੀ ਆ ਖੇਰੂ ਖੇਰੂ ਹੋਈ ਪਈ ਆ ਤੇ ਅਸੀਂ ਕਹਿੰਦੇ ਆ ਸਾਡੀ ਕੋਈ ਗੱਲ ਨਹੀਂ ਸੁਣਦਾ।
ਜੀ।
ਇੱਕ ਅਕਾਲੀ ਲੀਡਰ ਦੇ ਨਾਲ ਮੇਰੀ ਮੁਲਾਕਾਤ ਹੋਈ ਸ੍ਰੀ ਗੁਰੂ ਰਾਮਦਾਸ ਹਸਪਤਾਲ, Sukhbir badal ਦਾ ਬਹੁਤ ਨਜ਼ਦੀਕੀ
ਜੀ।
ਮੈਨੂੰ ਕਹਿੰਦਾ ਵੀ ਕੀ ਬਣੂਗਾ? ਮੈਂ ਕਿਹਾ ਪੰਥ ਤੁਹਾਡੇ ਨਾਲ ਨਾਰਾਜ਼ ਆ। ਤੇ ਕਹਿੰਦਾ ਕੀ ਫਰਕ ਪੈਂਦਾ, ਹੱਸ ਪਿਆ ਉਹ। ਮੈਂ ਕਿਹਾ ਵੀ ਕਿਉਂ ਫਰਕ ਨਹੀਂ ਪੈਂਦਾ, ਤੁਸੀਂ ਹਾਰ ਗਏ। ਉਹ ਕਹਿੰਦਾ ਉਹ ਤਾਂ 10 ਸਾਲ ਦੀ ਸਰਕਾਰ ਸਾਡੀ ਬਣ ਗਈ ਤਾਂ ਕਰਕੇ ਅਸੀਂ ਹਾਰ ਗਏ ਆ, ਪੰਥ ਦੀ ਤਾਂ ਵੋਟ ਹੀ ਹੈ ਨਹੀਂ ਪੰਜਾਬ ਦੇ ਵਿੱਚ।
ਜੀ।
ਮੈਂ ਕਿਹਾ ਵੀ ਕੀ ਮਤਲਬ ਆ ਤੇਰਾ? ਕਹਿੰਦਾ ਪੰਥ ਕਿਹਨਾਂ ਨੂੰ ਕਹਿੰਦੇ ਹੋ? ਮੈਂ ਕਿਹਾ ਵੀ ਆ ਨਿਹੰਗ ਸਿੰਘ ਜਥੇਬੰਦੀਆਂ ਨੇ, ਸੰਪਰਦਾਵਾਂ ਨੇ, ਗੁਰਸਿੱਖ ਨੇ। ਕਹਿੰਦਾ ਕਦੀ ਵੋਟ ਪਾਉਣ ਜਾਂਦੇ ਦੇਖੇ? ਕਦੀ ਕਿਸੇ ਲਾਈਨ ਦੇ ਵਿੱਚ ਨਾਨਕਸਰੀਆ ਸਾਧ ਵੋਟ ਪਾਉਂਦਾ ਦੇਖਿਆ? ਕਿਤੇ ਤੁਸੀਂ ਟਕਸਾਲ ਵਾਲੇ ਵੋਟ ਪਾਉਂਦੇ ਵੇਖੇ? ਕਿਤੇ ਨਿਹੰਗ ਸਿੰਘ ਵੋਟ ਪਾਉਂਦੇ ਵੇਖੇ? ਮੈਂ ਕਿਹਾ ਜੀ ਮੈਂ ਨਹੀਂ ਵੇਖੇ। ਕਹਿੰਦਾ ਫਿਰ ਪੰਥ ਦੀ ਵੋਟ ਕੀ ਹੈ? ਉਹ ਕਹਿੰਦਾ ਜੁਗਰਾਜ ਸਿੰਘ ਜੀ ਲਿਸਟ ਬਣਦੀ ਆ ਪ੍ਰੋਪਰ ਕਿ ਇਸ ਹਲਕੇ ਦੇ ਵਿੱਚ ਸੰਘ ਦੀ ਵੋਟ 1500, ਰਾਧਾ ਸਵਾਮੀਆਂ ਦੀ 2000, ਘੁਮਿਆਰ ਬਰਾਦਰੀ ਦੀ 1500, ਕੰਬੋ ਬਰਾਦਰੀ ਦੀ ਇੰਨੀ, ਰਾਜ ਸਿੱਖਾਂ ਦੀ ਇੰਨੀ। ਕਹਿੰਦਾ ਪੂਰੀ ਸਟੈਟ ਬਣਦੀ ਆ ਤੇ ਪੰਥ ਦੀ ਵੋਟ ਵਾਲਾ ਤਾਂ ਖਾਨਾ ਹੀ ਹੈ ਨਹੀਂ ਜਿਹਦੇ ਨਾਲ ਉਹ ਗੱਲ ਕਰਨ ਜਾ ਕੇ ਵੀ ਆ ਪੰਥ ਦੀ ਵੋਟ ਸਾਡੇ ਹਿੱਸੇ 'ਚ ਪੈ ਜਾਵੇ।
ਜੀ।
ਕੋਈ ਵੀ ਪਾਰਟੀ ਇਲੈਕਸ਼ਨ ਲੜਦੀ ਆ, ਪਹਿਲਾਂ ਸਟੈਟ ਬਣਾਉਂਦੀ ਆ, ਪਰ ਪੰਥ ਦੀ ਵੋਟ ਵਾਲਾ ਖਾਨਾ ਹੀ ਨਹੀਂ।
ਜੀ।
ਜਿੰਨਾ ਚਿਰ ਤੱਕ ਸਾਡਾ ਖਾਨਾ ਨਹੀਂ ਬਣੂਗਾ, ਤੁਹਾਡੀ ਸੁਣੂਗਾ ਕੌਣ? ਕਿਹੜੀ ਪਾਰਟੀ ਤੁਹਾਡਾ ਅਦਬ ਸਤਿਕਾਰ ਕਰੂਗੀ? ਕੋਈ ਵੀ ਨਹੀਂ ਕਰੂਗੀ। ਤੁਹਾਡੀਆਂ ਭਾਵਨਾਵਾਂ ਦੀ ਕਦਰ ਕੋਈ ਵੀ ਪਾਰਟੀ ਨਹੀਂ ਕਰੂਗੀ, ਕਿਉਂਕਿ ਤੁਹਾਡੀ ਵੋਟ ਇੱਕ ਥਾਂ ਹੀ ਨਹੀਂ, ਤੁਹਾਡੀ ਪਾਵਰ ਜਿਹੜੀ ਆ ਉਹ ਡੀਸੈਂਟਰਲਾਈਜ਼ਡ ਹੋਈ ਪਈ ਆ। ਤੁਸੀਂ ਧੜਿਆਂ ਦੇ ਵਿੱਚ, ਫਿਰਕਿਆਂ ਦੇ ਵਿੱਚ ਥਾਂ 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 ਵੰਡੇ ਹੋਏ ਹੋ।
ਉਹਦੇ ਕਾਰਨ ਕਰਕੇ ਅੱਜ ਅਕਾਲ ਤਖਤ ਸਾਹਿਬ ਵੱਲੋਂ ਸਿੱਖਾਂ ਨੇ ਆਪਣਾ ਜਿਹੜਾ ਉਹ ਮੂੰਹ ਫੇਰਿਆ ਤੇ ਗੁਰੂ ਨੇ ਵੀ ਸਾਡੇ ਵੱਲੋਂ ਮੂੰਹ ਫੇਰਿਆ ਹੋਇਆ
ਜੀ। ਸਿਆਸਤ ਵਿੱਚ Sukhbir badal ਨੇ ਜੋ ਕੀਤਾ, ਉਹ ਅੱਜ ਆਪਦੀ ਉਸ ਦੀ ਕਰਨੀ ਭੁਗਤ ਰਿਹਾ ਹੈ, ਸਜ਼ਾ ਭੁਗਤ ਰਿਹਾ ਹੈ। ਪਰ ਆਮ ਲੋਕ ਵਿੱਚ ਜਿਹੜੇ Sukhbir badal ਦੇ ਵਿਰੋਧ ਕਰਦੇ ਕਰਦੇ ਜਿਹੜੇ ਜਿਨ੍ਹਾਂ ਦਾ ਸਾਥ ਦੇ ਰਹੇ ਨੇ, ਉਹ ਸਿੱਧੇ ਸਿੱਧੇ ਬੀਜੇਪੀ ਦੇ ਨਾਲ ਨੇ। ਕੁਝ ਲੀਡਰ ਜਿਵੇਂ 28 ਤਰੀਕ ਨੂੰ ਜਿਹੜਾ ਧਰਨਾ ਹੋਇਆ ਸੀ, ਪਿੰਡ ਜਿਹੜੇ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਨੇ, ਉਹਨਾਂ ਦਾ ਜਿਹੜਾ ਰੋਸ ਮਾਰਚ ਕੀਤਾ ਗਿਆ ਸੀ, ਉਹਦੇ ਵਿੱਚ ਸਿੱਧੇ ਸਿੱਧੇ ਬੀਜੇਪੀ ਨਾਲ ਸੰਬੰਧਿਤ ਲੀਡਰਾਂ ਦੀ ਸ਼ਮੂਲੀਅਤ ਸੀ, ਪਰ ਆਮ ਸਿੱਖਾਂ ਵੱਲੋਂ ਉਹਨਾਂ ਨੂੰ ਬਹੁਤ ਜ਼ਿਆਦਾ ਉਹਨਾਂ ਦਾ ਸਾਥ ਦਿੱਤਾ ਗਿਆ ਵੀ ਅਸੀਂ Sukhbir badal ਦੇ ਵਿਰੋਧ ਦੇ ਵਿੱਚ ਅੱਖਾਂ 'ਤੇ ਪੱਟੀ ਬੰਨ੍ਹ ਕੇ ਸਿੱਧੇ ਸਿੱਧੇ ਬੀਜੇਪੀ ਦੇ ਜਿਹੜੇ ਲੀਡਰ ਨੇ ਉਹਨਾਂ ਸਾਥ ਕਿਉਂ ਦੇ ਰਹੇ ਹਾਂ?
ਕਿੱਡੀ ਕਮਾਲ ਦੀ ਗੱਲ ਹੈ ਕਿ ਦੇਗ ਦੇ ਮੁਕਾਬਲੇ ਕੜਛੇ ਖੜੇ ਨੇ ਕੜਛੇ ਅਕਸਰ ਰਹੇ ਤੇ ਦੇਗ ਦੇ ਵਿੱਚ ਹੀ ਹੈ ਨਾ, ਉੱਥੇ ਖਾਂਦੇ ਰਹੇ ਆ ਨਾ।
ਜੀ। ਜੀ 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 ਜੀ।
ਜਦੋਂ ਅਜੀਤ ਸਿੰਘ ਸੰਧਾਵਾਲੀਆ ਨੇ ਮਹਾਰਾਜਾ ਸ਼ੇਰ ਸਿੰਘ ਨੂੰ ਕਤਲ ਕੀਤਾ ਨਾ
ਜੀ,
ਉਸ ਸਮੇਂ ਨਾਲ ਧਿਆਨ ਸਿੰਘ ਡੋਗਰੇ ਨੂੰ ਵੀ ਕਤਲ ਕੀਤਾ
ਜੀ।
ਉਹ ਕਹਿੰਦੇ ਵੀ ਅਸੀਂ ਇਕੱਲਾ ਦੇਗ ਨਹੀਂ ਬਦਲਣੀ, ਕੜਛਾ ਵੀ ਨਾਲ ਹੀ ਬਦਲਣਾ
ਜੀ।
ਜੇ ਰਾਜਾ ਬਦਲਾਂਗੇ, ਵਜ਼ੀਰ ਵੀ ਨਾਲ ਬਦਲਾਂਗੇ। ਇਹ ਸਲਾਹਕਾਰ ਜਿਹੜੇ ਨੇ ਇਹ ਵੀ ਨਾਲ ਹੀ ਬਦਲੇ ਜਾਂਦੇ ਆ। ਸਿੱਖ ਇਕੱਲੀ ਦੇਗ ਨਹੀਂ ਬਦਲਦੇ, ਕੜਛੇ ਵੀ ਨਾਲ ਹੀ ਬਦਲਦੇ ਆ। ਪਰ ਅੱਜ ਜਗੀਰ ਕੌਰ ਵੀ ਪੰਥਕ ਹੋ ਗਈ, ਕਹਿੰਦੇ ਅਸੀਂ ਤਾਂ ਬਾਗੀ ਹਾਂ ਜੀ।
ਜੀ।
ਚੰਦੂ ਮਾਜਰਾ ਵੀ ਪੰਥਕ ਹੋ ਗਿਆ ਆ, ਖੱਟੜੇ ਹੋਣੀ ਵੀ ਪੰਥਕ ਹੋ ਗਏ, ਢੀਂਡਸੇ ਵੀ ਪੰਥਕ ਹੋ ਗਏ, ਬ੍ਰਹਮਪੁਰੇ ਵੀ ਪੰਥਕ ਹੋ ਗਏ।
ਜੀ। ਜੀ। ਜੀ।
ਪਰ ਜਿਸ ਸਮੇਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, they are part of government ਇਹ ਆਪਣੇ ਫੰਡਸ ਯੂਜ਼ ਕਰਦੇ ਰਹੇ ਆ।
ਜੀ।
ਇਹਨਾਂ ਨੇ ਆਪਣਾ ਟਨਿਓਰ ਪੂਰਾ ਕੀਤਾ ਹੈ, ਆਪਣੀ ਸਿਆਸਤ, ਆਪਣਾ ਰਾਜ ਭੋਗਿਆ, ਉਸ ਸਮੇਂ ਛੱਡਿਆ ਕਿਉਂ ਨਹੀਂ?
ਜੀ।
ਬਾਗੀ ਉਸ ਸਮੇਂ ਗੁਰੂ ਤੋਂ ਹੋਏ ਰਹੇ, ਅੱਜ ਇਹ ਬਾਦਲਾਂ ਤੋਂ ਬਾਗੀ ਆ। ਇਹ ਤਾਂ ਬਾਦਲਾਂ ਦੇ ਨਾਲੋਂ ਜ਼ਿਆਦਾ ਨੀਚ ਨੇ, ਜ਼ਿਆਦਾ ਦਾਗੀ ਨੇ।
ਜੀ।
ਜਿਨ੍ਹਾਂ ਨੂੰ ਇਹ ਪਤਾ ਸੀ ਕਿ ਉਸ ਸਮੇਂ ਗਲਤ ਹੋ ਰਿਹਾ, ਅੱਜ ਚੇਤਾ ਆਇਆ ਇਹਨਾਂ ਨੂੰ?
ਜੀ।
ਉਦੋਂ ਕਿਉਂ ਨਹੀਂ ਚੇਤਾ ਆਇਆ? ਉਦੋਂ ਵਿਰੋਧ ਕਰਦੇ ਜਦੋਂ ਸਿੱਖ ਸੰਗਤਾਂ ਦੇ ਛਾਤੀਆਂ ਦੇ ਵਿੱਚ ਉਮਰਾ ਨੰਗਲ ਗੋਲੀਆਂ ਮਰਵਾ ਰਿਹਾ ਸੀ ਪੁਲਿਸ ਦੇ ਕੋਲੋਂ, ਉਸ ਸਮੇਂ ਚੇਤਾ ਨਹੀਂ ਆਇਆ? ਜਦੋਂ ਦੋ ਸਿੱਖ ਬਹਿਬਲ ਤੇ ਬਰਗਾੜੀ ਦੇ ਮੋਰਚੇ ਤੇ ਸ਼ਹੀਦ ਹੋ ਗਏ, ਉਸ ਸਮੇਂ ਇਹਨਾਂ ਨੂੰ ਚੇਤਾ ਨਹੀਂ ਆਇਆ ਕਿ ਗਲਤ ਹੋ ਰਿਹਾ?
ਜੀ।
ਖੂਨ ਡੁੱਲਿਆ ਵੇਖ ਕੇ ਵੀ ਚੇਤਾ ਨਹੀਂ ਆਇਆ, ਤੇ ਅੱਜ ਇਹਨਾਂ ਨੂੰ ਬਾਦਲਾਂ ਦੀ ਕਿਸ਼ਤੀ ਡੁੱਬ ਰਹੀ ਆ ਤੇ ਚੂਹਿਆਂ ਦੇ ਵਾਂਗ ਬਾਹਰ ਛਾਲਾਂ ਮਾਰ ਰਹੇ ਆ, ਤੇ ਅੱਜ ਇਹਨਾਂ ਨੂੰ ਚੇਤਾ ਆ ਗਿਆ।
ਜੀ।
ਤੇ ਇਹੀ ਬੰਦੇ ਆ ਕਿ ਅਗਲੇ ਪਾਸੇ ਸਟੇਜਾਂ ਤੇ ਖੜੇ ਹੋ ਰਿਹਾ ਕਿ ਅਸੀਂ Akali dal ਦੀ ਪੁਨਰ ਸੁਰਜੀਤੀ ਕਰਨੀ ਹੈ, ਤੇ ਪੰਥਕ ਲੋਕ ਇਹਨਾਂ ਦੇ ਨਾਲ ਸਟੇਜਾਂ ਸ਼ੇਅਰ ਕਰ ਰਹੇ।
ਜੀ। ਜੀ। ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਜੀ, ਇਹ ਕਦੀ Akali dal ਦਾ ਪ੍ਰੈਸ਼ਰ ਵਾਲਵ ਰਹੇ ਨੇ। ਜਦੋਂ ਵੀ Akali dal ਤੇ ਕਿਸ ਤਰ੍ਹਾਂ ਦੀ ਕੋਈ ਬਿਪਤਾ ਆਈ ਹੈ ਤਾਂ ਉਹਨਾਂ ਨੇ ਉਹਦਾ ਪ੍ਰੈਸ਼ਰ ਘਟਾਉਣ ਦੇ ਲਈ ਹਮੇਸ਼ਾ ਉਹਨਾਂ ਦਾ ਸਾਥ ਦਿੱਤਾ।
ਪਰ ਅੱਜ ਜਿਹੜੇ ਫੈਸਲੇ ਉਹਨਾਂ ਦਾ ਵਿਰੋਧ ਕਰ ਰਹੇ ਨੇ, ਵਿਰੋਧ ਕਰਨ ਦਾ ਕਾਰਨ ਕੀ ਹੋ ਸਕਦਾ? ਕੀ ਕਾਰਨ ਇਹ ਤਾਂ ਨਹੀਂ ਕਿ ਇੱਕ ਜਿਹੜੇ ਦਮਦਮੀ ਟਕਸਾਲ ਦੇ ਜਥੇਦਾਰਾਂ ਨੂੰ ਹਟਾ ਕੇ ਇੱਕ ਮਿਸ਼ਨਰੀ ਧੜੇ ਨਾਲ ਸੰਬੰਧਿਤ ਜਥੇਦਾਰ ਨੂੰ ਲਾ ਦਿੱਤਾ ਗਿਆ?
ਬਹੁਤ ਵੱਡੀ ਗਿਣਤੀ ਦੇ ਵਿੱਚ ਟਕਸਾਲ ਦੇ ਸਿੰਘ ਬਾਬਾ ਹਰਨਾਮ ਸਿੰਘ ਜੀ ਨੂੰ ਟਕਸਾਲ ਦਾ ਮੁਖੀ ਨਹੀਂ ਮੰਨਦੇ।
ਜੀ।
ਤੇ ਮੈਂ ਉਹਨਾਂ ਦੇ ਇਸ ਮਸਲੇ ਉੱਤੇ ਕੋਈ ਵੀ ਜਵਾਬ ਨਹੀਂ ਦੇਣਾ ਚਾਹੁੰਦਾ
ਜੀ।
ਕਿ ਉਹਨਾਂ ਦੀ ਕਿੰਨਾਂ ਦੇ ਨਾਲ ਸਿਆਸੀ ਸਾਂਝ ਹੈ, ਕਿੰਨਾਂ ਦੇ ਨਾਲ ਨਹੀਂ। ਮੈਂ ਇਸ ਵਿਸ਼ੇ ਉੱਤੇ ਨਹੀਂ ਬੋਲਣਾ।
ਸ਼੍ਰੀ ਅਕਾਲ ਤਖਤ ਸਿੱਖਾਂ ਦੀ ਸਿਰਮੌਰ ਸੰਸਥਾ ਹੈ। ਜਦੋਂ ਵੀ ਕੋਈ ਵਿਪਤਾ ਬਣਦੀ ਹੈ ਤਾਂ ਸਿੱਖ ਅਕਾਲ ਤਖਤ ਵੱਲ ਮੂੰਹ ਕਰਦਾ ਹੈ। ਪਰ ਜਿਹੜੇ ਪਿਛਲੇ ਟਾਈਮ ਤੋਂ ਜਿਹੜਾ ਘਟਨਾਕ੍ਰਮ ਚੱਲ ਰਿਹਾ, ਉਹਦੇ 'ਤੇ ਲਗਾਤਾਰ ਜਥੇਦਾਰ ਲਾਏ ਜਾ ਰਹੇ ਨੇ, ਲਗਾਏ ਜਾ ਰਹੇ ਨੇ, ਤਾਂ ਇਸ ਵਕਤ ਸਿੱਖ ਕਿਹਦੇ ਮੂੰਹ ਵੱਲ ਵੇਖਣ?
ਆਮ ਸਿੱਖ ਆਪਣੇ ਘਰਾਂ ਦੇ ਵਿੱਚ ਢੱਠੇ ਹੋਏ ਅਕਾਲ ਤਖਤ ਸਾਹਿਬ ਦੀ ਤਸਵੀਰ ਲਾਉਣ ਤੇ ਆਪਣੇ ਬੱਚਿਆਂ ਨੂੰ ਦੱਸਣ ਤੇ ਆਪ ਚੇਤਾ ਰੱਖਣ ਤੇ ਆਪਣੇ ਬੱਚਿਆਂ ਨੂੰ ਚੇਤਾ ਕਰਾਉਣ।
ਜੀ।
ਉਹ ਢੱਠੇ ਹੋਏ ਅਕਾਲ ਤਖਤ ਸਾਹਿਬ ਦੀ ਤਸਵੀਰ ਚੇਤਾ ਕਰਾਊਗੀ ਕਿ ਤੁਸੀਂ ਕਿਸ ਪਾਸੇ ਦੇਖਣਾ, ਤੁਸੀਂ ਕਿਹੜਾ ਰਾਹ ਚੁਣਨਾ।
ਜੀ। ਜੀ।
ਉਹ ਤਸਵੀਰ ਚੇਤਿਆਂ ਦੇ ਵਿੱਚ ਇੱਕ ਸੋਹਣਾ ਦੇਸ਼ ਕਾਲ ਸਿਰਜ ਦਊਗੀ।
ਜੀ।
ਮੇਰਾ ਤਾਂ ਇਹੀ ਸੁਨੇਹਾ।
ਜੀ। ਤਾਂ ਇਹ ਸਨ ਯੂਨਾਈਟਿਡ ਸਿੱਖ ਸਟੂਡੈਂਟ ਫੈਡਰੇਸ਼ਨ ਤੋਂ ਸਰਦਾਰ ਜੁਗਰਾਜ ਸਿੰਘ ਮਝੈਲ, ਜਿਨ੍ਹਾਂ ਨਾਲ ਆਪਾਂ Akali dal ਦੇ ਅਤੇ ਸਿੱਖ ਸਿਆਸਤ ਬਾਰੇ ਗੱਲਬਾਤ ਕੀਤੀ ਹੈ। ਜੁਗਰਾਜ ਸਿੰਘ ਮਝੈਲ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।